ਸਤਿ ਸ੍ਰੀ ਅਕਾਲ ਭਾਈਕਰ ਜੀ ਕੀ ਫਤਿਹ ਜੀ ਤੇ ਮੇਰਾ ਨਾਮ ਵਰਿੰਦਰ ਸਿੰਘ ਆ ਜੀ ਤੇ ਆਪਾਂ ਚਮਕੌਰ ਸਾਹਿਬ ਇਲਾਕੇ ਦੇ ਰਹਿਣਾ ਨੇ ਪਿੰਡ ਸਲੇਮਪਰੀ ਤੇ ਲਗਭਗ ਬਹੁਤਿਆਂ ਨੂੰ ਪਤਾ ਯੂਗ ਦਾ ਕਿ ਮੇਰਾ ਜਿਹੜਾ ਅਮਰਤਪਾਲ ਸਿੰਘ ਨਾਲ ਮਸਲਾ ਹੋਇਆ ਸੀਗਾ ਜੀ ਇਹ ਜਿਹੜੀ ਮੇਰੇ ਨਾਲ ਮਾਰਕਟਾਈ ਹੋਈ ਸੀਗੀ ਉਹ ਮੇਰੇ ਨਾਲ ਹੀ ਹੋਈ ਸੀਗੀ ਆਪਾਂ 29 ਨੰਬਰ ਐਫ ਆਈ ਆਰ ਦੇ ਜਿਹੜੇ ਮਦਈਆਂ ਮੁੱਖ ਜੀ ਜਿਹੜਾ ਅਜਨਾਲੇ ਤੋਂ ਅਗਵਾ ਕਰਕੇ ਮੋਟਰ ਤੇ ਲੈ ਜਾ ਕੇ ਮਾਰਕਟਾਈ ਕੀਤੀ ਗਈ ਸੀਗੀ ਜੀ ਤੇ ਜਿਹੜੀ ਇਹ ਅੱਜ ਮੇਰਾ ਪ੍ਰੈਸ ਪੂਰੇ ਚੰਡੀਗੜ੍ਹ ਆਉਣ ਦਾ ਮੁੱਖ ਮਕਸਦ ਇਹ ਸੀਗਾ ਜੀ ਕਿ ਸਾਡੀ ਇਹਨਾਂ ਦੇ ਪਰਿਵਾਰਾਂ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਆ ਤੇ ਹੋਰ ਜਿਹੜੇ ਵਿੱਚ ਸਾਂਝੇ ਬੰਦੇ ਹੁੰਨੇ ਆ ਉਹ ਪੰਥਕ ਤੌਰ ਤੇ ਹੋਣ ਚਾਹੀਏ ਸਮਾਜਿਕ ਤੌਰ ਤੇ ਤੇ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਸੇ ਤਰੀਕੇ ਨਾਲ ਇਹ ਜਿਹੜਾ ਮਸਲਾ ਇਹ ਹੱਲ ਹੋਵੇ ਤੇ ਉਹ ਹੱਲ ਇੱਕੇ ਸ਼ਰਤ ਪਰ ਹੋਣਾ ਸੀਗਾ ਜੀ ਵੀ ਜੋ ਇਹਨਾਂ ਨੇ ਮੇਰੇ ਨਾਲ ਮਾਰ ਕਟਾਈ ਕੀਤੀ ਆ ਗਵਾ ਕੀਤਾ ਹੈ ਉਹ ਇਹਨਾਂ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਸੀਗੀ ਜੀ ਬਈ ਹਾਂ ਅਸੀਂ ਮਾਰਕਟਾਈਂਗ ਕੀਤੀ ਆ ਤੇ ਇਹ ਉਸ ਚੀਜ਼ ਤੋਂ ਅਮਰਤਪਾਲ ਖੁਦ ਵੀ ਮੁਕਰਿਆ ਸੀਗਾ ਸ਼ੁਰੂ ਤੋਂ ਹੀ ਜੀ ਜਦੋਂ ਸਾਡੀ ਸਪਰਾਉਟ ਪਿੰਡ ਵਿੱਚ ਵੀ ਬਾਬਾ ਜੀ ਦੇ ਨਾਲ ਮੀਟਿੰਗ ਹੋਈ ਆ ਤੇ ਜਦੋਂ ਅਸੀਂ 2023 ਵਿੱਚ ਦਸੰਬਰ ਮਹੀਨੇ ਇਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਆ ਘਰੇ ਖੁਦ ਜੀ ਅਸੀਂ ਤਿੰਨ ਜਣੇ ਸੀਗੇ ਜੀ ਜਿਹੜੇ ਨਾਲ ਗਏ ਸੀਗੇ ਤੇ ਇਹਨਾਂ ਦੇ ਪਰਿਵਾਰ ਨੇ ਉੱਥੇ ਆਪਣੇ ਪੁੱਤ ਦੀ ਸਾਰੀ ਗਲਤੀ ਮੰਨੀ ਹੈਗੀ ਆ ਤੇ ਬਾਰੇ ਮੈਨੂੰ ਬਸ ਇਹੀ ਗੱਲ ਕਹੀ ਗਈ ਆ ਵੀ ਉਹ ਲੋਕਾਂ ਸਾਹਮਣੇ ਸੰਗਤ ਸਾਹਮਣੇ ਕਹਿੰਦੇ ਮਾਫੀ ਨਹੀਂ ਮੰਗ ਸਕਦੇ ਹੈਗੇ ਵੀ ਇਹਦੇ ਵਿੱਚ ਅਮਰਤਪਾਲ ਸਿੰਘ ਦੀ ਫਿਰ ਬੇਇੱਜ਼ਤੀ ਹੋਊਗੀ ਲੋਕਾਂ ਵਿੱਚ ਜੀ ਤੇ ਉਹ ਪਰਿਵਾਰ ਨੇ ਹੀ ਮਾਤਾ ਜੀ ਨੇ ਜਿਹੜਾ ਮੈਨੂੰ ਅੱਗੇ ਫੈਸਲਾ ਕਰਨ ਦੀਆਂ ਆਫਰਾਂ ਵੀ ਦਿੱਤੀਆਂ ਤੇ ਡਰਾਇਆ ਧਮਕਾਇਆ ਵੀ ਗਿਆ ਡਰਾਇਆ ਧਮਕਾਇਆ ਇਸ ਤਰੀਕੇ ਨਾਲ ਗਿਆ ਵੀ ਸਾਡੇ ਕੋਲ ਬਹੁਤ ਇੱਥੇ ਸਿੰਘ ਆਉਂਨੇ ਆ ਜੀ ਬੰਦੇ ਆਉਂਨੇ ਆ ਜੀ ਜਿਹੜੇ ਸਾਨੂੰ ਆ ਕੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਮਾਤਾ ਜੀ ਕੋਈ ਹੁਕਮ ਕਰੋ ਅਸੀਂ ਸੇਵਾ ਕੀ ਕਰੀਏ ਤੁਹਾਡੇ ਵਾਸਤੇ ਜੀ ਤੇ ਮਾਤਾ ਦੇ ਇਹ ਸ਼ਬਦਾਵਲੀ ਸੀਗੀ ਮੇਰੇ ਪ੍ਰਤੀ ਵੀ ਬਰਿੰਦਰ ਸਿੰਘ ਜੇ ਕਾਲੂ ਜਿਹਾ ਕਿਸੇ ਨੇ ਨੁਕਸਾਨ ਕਰਤਾ ਫੇ ਤੂੰ ਸਾਡਾ ਨਾਮ ਨਾ ਲਾਈਂ ਵੀ ਭਾਈ ਸਾਹਿਬ ਤੇ ਬਹੁਤ ਕਟੜੇ ਇੱਥੇ ਜਿਹੜੇ ਹਮੈਤੀਆਂ ਉਹ ਸਾਡੇ ਘਰੇ ਆਉਂਦੇ ਜਾਂਦੇ ਆ ਜੀ ਤੇ ਉਦੋਂ ਹੀ ਜਿਹੜਾ ਗੁਰਪ੍ਰੀਤ ਸਿੰਘ ਆਪਣਾ ਸਿੰਘ ਗੁਰਪ੍ਰੀਤ ਸਿੰਘਾ ਪੀਖੀਪਿੰਡੀ ਆ ਜੀ ਜਿਹੜਾ ਉਹ ਟਾਈਮ ਆਪਣਾ ਪੁਲਿਸ ਤੋਂ ਪੰਘੋੜਾ ਚੱਲ ਰਿਹਾ ਸੀਗਾ ਉਹ ਵੀ ਉੱਥੇ ਪਰਿਵਾਰ ਵਿੱਚ ਹਾਜ਼ਰ ਸੀਗਾ ਜਿਹਦਾ ਕਿ ਆਪਾਂ ਨੇ ਜੇਕਰ ਕੋਈ ਨਹੀਂ ਕੀਤਾ ਵੀ ਚਲੋ ਜੋ ਵੀ ਪੁਲਿਸ ਆਪਣੀ ਕਾਰਵਾਈ ਕਿਸੇ ਤਰੀਕੇ ਨਾਲ ਵੀ ਕਰਦੀ ਆ ਤਾਂ ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਕੀਤਾ ਨਾ ਕੋਈ ਝੂਠੇ ਬੋਲਿਆ ਤੇ ਨਾ ਕੋਈ ਸੱਚੇ ਬੋਲਿਆ ਆਪਾਂ ਚੁੱਪ ਰਹੇ ਆ ਪਿਛਲੇ 2 ਸਾਲਾਂ ਤੋਂ ਜੀ ਤੇ ਹੁਣ ਮੇਨ ਮਕਸਦ ਜਿਹੜਾ ਮੇਰੇ ਮਨ ਨੂੰ ਬੋਲਣ ਦਾ ਅੰਦਰ ਤੋਂ ਆਵਾਜ਼ ਆਈ ਆ ਉਹ ਇਹ ਆ ਵੀ ਜਿਹੜੀ ਹੁਣ ਇਹਨਾਂ ਨੇ ਮੱਗ ਹੀ ਆਲੇ ਦਿਨ ਆਪਣੀ ਪਾਰਟੀ ਦਾ ਐਲਾਨ ਕੀਤਾ ਅਮਰਤਪਾਲ ਸਿੰਘ ਦੇ ਪਰਿਵਾਰ ਨੇ ਕੀਤਾ ਤੇ ਸ਼ਹੀਦ ਭਾਈ ਬਿਆਨ ਸਿੰਘ ਜੀ ਦੇ ਪਰਿਵਾਰ ਦਾ ਜਿਨ੍ਹਾਂ ਦਾ ਮੈਂ ਜਲੋ ਸਤਿਕਾਰ ਕਰਦਾ ਸੀ ਕਰਦਾ ਹਾਂ ਤੇ ਉਹਨਾਂ ਦੀ ਕੁਰਬਾਨੀ ਅੱਗੇ ਕਰਦਾ ਰਹੂੰਗਾ ਜੀ ਬਾਕੀ ਉਹ ਅੱਗੇ ਪਰਿਵਾਰਕ ਮੈਂਬਰਾਂ ਦੀ ਆਪਣੀ ਇੱਛਾਈ ਜੀ ਵੀ ਉਹਨਾਂ ਨੇ ਸੱਚ ਦਾ ਸਾਥ ਦੇਣਾ ਜਾਂ ਝੂਠ ਦਾ ਕਿਉਂਕਿ ਮੇਰੇ ਉਹ ਪਰਿਵਾਰ ਨਾਲ ਕਾਫੀ ਲੰਬੇ ਸਮੇਂ ਤੋਂ ਆਪਣੇ ਸੰਬੰਧ ਨੇ ਦਿਲ ਤੋਂ ਜੀ ਕੋਈ ਇਹ ਨਹੀਂ ਹੈਗਾ ਵੀ ਲੋਕ ਉਹਨਾਂ ਨੂੰ ਐਮਪੀ ਬਣ ਤੋਂ ਬਾਅਦ ਜਾਣਣ ਲੱਗੇ ਆ ਤੇ ਮੈਂ ਭਾਜੀ ਨਾਲ ਨੂੰ ਪਹਿਲਾਂ ਤੋਂ ਹੀ ਜਾਣਦਾ ਤੇ ਆਪਣੀ ਭੈਣ ਨਾਲ ਨੂੰ ਸੰਦੀਪ ਕੌਰ ਨਾਲ ਨੂੰ ਵੀ ਜੀ ਸਾਡੇ ਆਪਸੀ ਆਪਣੇ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ ਇੱਕ ਸ਼ਹੀਦ ਪਰਿਵਾਰ ਹੋਣ ਦੇ ਨਾਤੇ ਤੇ ਇੱਕ ਮੇਰਾ ਭਰਾ ਇਹ ਗਰੇਂਦਰ ਸਿੰਘ ਰਾਜੇਵਾਲ ਤੋਂ ਅਸੀਂ 2015 ਤੋਂ ਪੜੇ ਸੀਗੇ ਜੀ ਗੁਰਮਤ ਕਾਲਜ ਵਿੱਚ ਤੇ ਪੜੇ ਪੜੇ ਵਿੱਚ ਅਸੀਂ ਘੱਟ ਸਮਾਂ ਪਰ ਉਸ ਤੋਂ ਬਾਅਦ ਸਾਡਾ ਪਿਆਰ ਕਾਫੀ ਆਪਸ ਵਿੱਚ ਅਸੀਂ ਕਨੈਕਟ ਰਹੇ ਹਾਂ ਜੀ ਤੇ ਮੈਨੂੰ ਨਹੀਂ ਪਤਾ ਹੁਣ ਉਹਨਾਂ ਦੀ ਪਰਿਵਾਰ ਦੀ ਕੀ ਮਜਬੂਰੀ ਹੈ ਕਿ ਨਹੀਂ ਕਿ ਉਹਨਾਂ ਨੂੰ ਇੱਕ ਜਿਹੜਾ ਇਨਸਾਨ ਮੇਰਾ ਮੇਨ ਕਾਰਨ ਇਹ ਆ ਬੋਲਣ ਦਾ ਵੀ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਿਜੂਰੀ 'ਚ ਖੜ ਕੇ ਬਾਰ-ਬਾਰ ਝੂਠ ਬੋਲ ਸਕਦਾ ਹੈ ਕਿ ਬਰਿੰਦਰ ਸਿੰਘ ਮੈਂਟਲੀ ਅਫਸੈਟ ਆ ਹਕੂਮਤ ਨੇ ਸਾਡੇ ਤੇ ਝੂਠੇ ਬਰਚੇ ਦਰਜ ਕਰਾਤੇ ਤਾਂ ਮੈਂ ਉਹਨੂੰ ਅੱਜ ਵੀ ਇਹੀ ਆਪਣੀ ਜਿਹੜੀ ਜ਼ੁਬਾਨ ਮੇਰੀ ਪਹਿਲੇ ਦਿਨ ਸੀ ਕਿ ਮੈਂ ਅੱਜ ਵੀ ਇਹੀ ਜ਼ੁਬਾਨ ਕਰਦਾ ਕਿ ਉਹ ਦਰਬਾਰ ਸਾਹਿਬ ਆ ਕੇ ਕਹਿ ਦੇਣ ਵੀ ਮੈਂ ਬਰਿੰਦਰ ਸਿੰਘ ਨਾਲ ਮਾਰਕਟਾਈ ਨਹੀਂ ਕੀਤੀ ਹੈਗੀ ਠੀਕ ਹੈ ਜੀ ਤੇ ਮੈਂ ਇਹਨੂੰ ਅਗਵਾ ਨਹੀਂ ਕਰਾਇਆ ਹੈਗਾ ਜੀ ਤੇ ਮੈਂ ਤੇ ਕੇਸਾਂ ਦੀ ਵਿਅਦਵੀ ਨਹੀਂ ਕਰੀ ਹੈਗੀ ਮੇਰੇ ਕੰਗੇ ਦੀ ਵਿਅਦਵੀ ਨਹੀਂ ਹੋਈ ਹੈਗੀ ਤਾਂ ਜੋ ਵੀ ਇਹ ਮੈਨੂੰ ਸਜ਼ਾ ਲਾਉਣਗੇ ਨਾ ਜੀ ਮੈਂ ਸਜ਼ਾ ਕੋਕ ਤੁਹਾਨੂੰ ਤਿਆਰਾਂ ਜੀ ਜੇਕਰ ਇਹਨਾਂ ਨੂੰ ਲੱਗਦਾ ਵੀ ਸਾਨੂੰ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਆ ਕਿਉਂਕਿ ਮੈਂ ਗਲਤੀ ਆਪਣੇ ਆਪ ਤੋਂ ਨਹੀਂ ਮਨਾਉਣੀ ਚਾਹੁੰਦਾ ਜੀ ਨਾ ਮੈਂ ਏਡਾ ਕਾਬਲ ਹੈਗਾ ਵੀ ਮੈਂ ਕਿਸ ਤੋਂ ਗਲਤੀ ਮਨਾਵਾ ਮੈਂ ਸਿਰਫ ਅਮਰਤਪਾਲ ਦੇ ਕੇਸ ਵਿੱਚ ਸੱਚਾ ਹੋ ਸਕਦਾ ਦੁਨਿਆਵੀ ਜ਼ਿੰਦਗੀ ਵਿੱਚ ਮੇਰੇ ਤੋਂ ਪਹਿਲਾਂ ਵੀ ਕੋਈ ਗਲਤੀਆਂ ਭੁੱਲਣਾ ਚੁੱਕੀਆਂ ਆਪਣੀਆਂ ਜ਼ਿੰਦਗੀ ਵਿੱਚ ਹੁੰਦੀਆਂ ਰਹਿੰਦੀਆਂ ਤੇ ਹੋ ਸਕਦਾ ਜੇ ਮਹਾਰਾਜ ਨਾ ਕਿਰਪਾ ਕਰਨ ਤਾਂ ਹੁੰਦੀਆਂ ਰਹਿੰਦੀਆਂ ਵੀ ਆ ਦੁਨਿਆਵੀ ਆਪਾਂ ਇਨਸਾਨ ਆ ਅੰਮ੍ਰਿਤਪਾਲ ਦੇ ਮਸਲੇ ਵਿੱਚ ਮੇਰੇ ਤੋਂ ਜਿਹੜੀ ਮਰਜ਼ੀ ਗੱਲ ਪੁੱਛੀ ਜਾ ਸਕਦੀ ਹੈ ਜੀ ਵੀ ਹਾਂ ਮੈਂ ਉੱਥੇ ਸੱਚਾ ਜਾਂ ਝੂਠਾ ਮੈਨੂੰ ਕੋਈ ਵੀ ਬੰਦਾ ਸਾਫ਼ਤ ਕਰ ਦੇਵੇ ਵੀ ਬਰਿੰਦਰ ਸਿੰਘ ਤਾਂ ਕੋਈ ਝੂਠੀ ਐਫ ਆਈ ਆਰ ਦਰਜ ਕਰਾਈ ਆ ਇਹਨਾਂ ਨੇ ਮੇਰਾ 2200 ਰੁਪਈਆ 2200 ਤੋਂ ਕੁਝ ਉੱਪਰ ਰੁਪਈਆ ਮੇਰੀ ਜੇਬ ਚੋਂ ਕੱਢ ਲਿਆ ਸੀਗਾ ਮੈਂ ਉਹ ਵੀ ਰੱਬ ਤੋਂ ਡਰ ਕੇ 1800 ਜਾਂ 1900 ਲਿਖਾਇਆ ਜੀ ਹੈ ਨਾ ਵੀ ਮੈਂ ਚਾਹੁੰਦਾ ਸੀ ਕਿ ਮੇਤੇ 1 ਰੁਪਿਆ ਵੱਧ ਨਾ ਲਿਖਾ ਹੋ ਜਵੇ ਐਫ ਆਈ ਆਰ ਵਿੱਚ ਘੱਟ ਭਾਵੇਂ ਜਿੰਨੇ ਵਿੱਚ ਤੇ ਮਰਜ਼ੀ ਲਿਖਾ ਹੋ ਜਾਣਾ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਦੀ ਮਾਤਾ ਨੇ ਹੀ ਵੀ ਇਸ ਗੱਲ ਨੂੰ ਮੰਨਿਆ ਵੀ ਤੇਰੇ ਨਾਲ ਮਾਰ ਕਿਟਾਈ ਹੋਈ ਆ ਦਸੰਬਰ ਮਹੀਨੇ ਵਿੱਚ ਜਗਰਾਤ ਸਿੰਘ ਵੀਰਾ ਜਿਹੜਾ ਆਪਣਾ ਜੁਆਸ ਐਸਫਾ ਉਹ ਇਸ ਗੱਲ ਦੇ ਗਵਾਹ ਨੇ ਜੀ ਜਗਿੰਦਰਪਾਲ ਬਾਬਾ ਜੀ ਇਸ ਗੱਲ ਦੇ ਗਵਾਹ ਨੇ ਜੀ ਵੀ ਹਾਂਜੀ ਇਹਨਾਂ ਦਾ ਪਰਿਵਾਰ ਮੰਨਿਆ ਪਰ ਉਹ ਕਹਿੰਦੇ ਤੇਰੀ ਮਾਰ ਕਿਟਾਈ ਇਸ ਕਰਕੇ ਹੋਈ ਆ ਬਰਿੰਦਰ ਸਿੰਘ ਵੀ ਭਾਈ ਸਾਹਿਬ ਤੇ ਬਾਰ ਬਾਰ ਕੰਨ ਭਰੇ ਜਾ ਰਹੇ ਤੇ ਤੇਰੀ ਵ੍ਰਤੀ ਇਹ ਉਹਨਾਂ ਦੀ ਮਾਤਾ ਦੀ ਸ਼ਬਦਾਬਲੀ ਆ ਵੀ ਤੂੰ ਸੱਚਾ ਜੀਗਾ ਸਾਨੂੰ ਅੱਜ ਵੀ ਪਰ ਤੇਰੀ ਮਾਰਕਟਾਈ ਹੋਣ ਦਾ ਕਾਰਨ ਭਾਈ ਸਾਹਿਬ ਤੇ ਬਾਰ ਬਾਰ ਕੰਨ ਭਰੇ ਗਏ ਆ ਵੀ ਬਰਿੰਦਰ ਸਿੰਘ ਐਦਾਂ ਬਰਿੰਦਰ ਸਿੰਘ ਐਦਾਂ ਜੀ ਤੇ ਮੈਂ ਇਹ ਗੱਲ ਸੋਚ ਕੇ ਦੁਖੀ ਵੀ ਆ ਤੇ ਹੈਰਾਨ ਵੀ ਆ ਵੀ ਜਿਹੜਾ ਇਨਸਾਨ ਕੰਨਦਾਨਾ ਕੱਚਾ ਹੋ ਸਕਦਾ ਉਹ ਕੱਲ ਨੂੰ ਪੰਜਾਬ ਦਾ ਭਲਾ ਕੀ ਕਰ ਲੂਗਾ ਤੇ ਪੰਜਾਬ ਦੇ ਵਸਨੀਕਾਂ ਦਾ ਭਲਾ ਕੀ ਕਰ ਲੂਗਾ ਜੀ ਤੇ ਜਿਹੜਾ ਬੰਦਾ ਇੱਕ ਛੋਟੀ ਜੀ ਧਾਰਾ ਚਾਹੇ ਉਹ 365 ਧਾਰਾ ਸੀਗੀ ਚਾਹੇ 307 ਅੱਗੇ ਇਨਵੋਲਵ ਹੋਣੀ ਸੀਗੀ 295 ਏ ਵੀ ਲੱਗਿਆ ਕਿਉਂਕਿ ਮੇਰੇ ਕੇਸ ਉੱਤੇ ਤਿੰਨ ਵਾਰੀ ਖੁੱਲੇ ਗਏ ਆ ਦਸਤਾਰ ਮੇਰੀ ਉਹ ਦਸਤਾਰ ਮੈਂ ਆਪਣੀ ਆਪ ਬੰਨੀ ਆ ਤੇ ਜਿਹੜੀ 295 ਏ ਧਾਰਾ ਲੱਗੀ ਹੈ ਜੀ ਉਹ 30 ਦਿਨ ਮੇਰਾ ਉਥੋਂ ਕੰਗਾ ਲੱਭਿਆ ਠੀਕ ਹੈ ਜੀ ਜਿਹੜਾ ਕਿ ਮੈਂ ਮਹਾਰਾਜ ਦੀ ਕਿਰਪਾ ਨਾਲ ਮੈਂ ਚਲੋ ਦਾਵਾ ਨਹੀਂ ਕਰਦਾ ਵੀ ਗੁਰਸਿੱਖ ਦਾ ਆਪਣੇ ਕਕਾਰਾਂ ਨਾਲ ਪਿਆਰ ਹੁੰਦਾ ਤੇ ਹੋਣਾ ਚਾਹੀਦਾ ਤੇ ਮੈਂ ਆਪਣੇ ਕਕਾਰ ਹਮੇਸ਼ਾ ਜ਼ਿੰਦਗੀ ਚ ਕੋਸ਼ਿਸ਼ ਕਰਦਾ ਹਾਂ ਮੇਥੋਂ ਦੂਰ ਨਾ ਜੀ ਰਹਿਣ ਪਰ ਇਹਨਾਂ ਬੰਦਿਆਂ ਨੇ ਮੇਰੇ ਕਕਾਰਾਂ ਦੀ ਵੀ ਬੇਵੱਦੀ ਕੀਤੀ ਆ ਤੇ ਮੇਰੇ ਕੰਗੇ ਪੰਨੂ ਉੱਥੇ ਗੱਡੀਆਂ ਦੇ ਟਾਇਰ ਤੇ ਜੁੱਤੀਆਂ ਦੇ ਪੈਰ ਐਨ ਦਿਖ ਰਹੇ ਸੀਗੇ ਵੀ ਉਹ ਇੰਨਾ ਜ਼ਿਆਦਾ ਮਿੱਟੀ ਵਿੱਚ ਮਧੋਲੇ ਹੋਏ ਸੀਗਾ ਜੀ ਕੰਗਾ ਜਿਹੜਾ ਕਿ ਪੁਲਿਸ ਨੇ ਤੀਜੇ ਦਿਨ ਉੱਥੇ ਜਾ ਕੇ ਜ਼ਬਤ ਕੀਤਾ ਜੀ ਇਹਨਾਂ ਦੀ ਮੋਟਰ ਤੇ ਜਾ ਕੇ ਤਾਂ 295 ਏ ਧਾਰਾ ਲੱਗੀ ਹੈ ਜੀ ਵਾਰ-ਵਾਰ ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ 20 ਕਰੋੜਾਂ ਚੋਂ ਚਾਹਣ ਚ ਇਹ ਲੱਖਾਂ ਚੋਂ ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀਗੀ ਮਾਤਾ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ ਵੀ ਪੈਸੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਾਪ ਦੀ ਕਮਾਈ ਦਾਦਿਆਂ ਦੀ ਕਮਾਈ ਕਰੀ ਹੋਈ ਹੈ ਅਸੀਂ ਆਪਣੇ ਘਰਾਂ ਸੌਖੀ ਪਾਣਾ ਪ੍ਰਸ਼ਾਦਾ ਪਾਣਾ ਛਕਦੇ ਜੀ ਆਣ ਭੈਣ ਭਰਾ ਬਾਹਰ ਨੇ ਉਹ ਆਪਣੀ ਕਿਰਤ ਕਮਾਈ ਕਰਦੇ ਨੇ ਹਨਾ ਜੀ ਵੀ ਆਪਾਂ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਫੈਸਲਾ ਨਹੀਂ ਕਰਉਣਾ ਬਸ ਤੁਸੀਂ ਮਾਫੀ ਮੰਗਾ ਦਿਓ ਭਾਈ ਸਾਹਿਬ ਤੋਂ ਵੀ ਹਾਂ ਸਾਥੋਂ ਇਹ ਗੱਲ ਤੁਸੀਂ ਇਹੀ ਕਹਿ ਦਿਓ ਵੀ ਹਾਂ ਜਿਹੜੀ ਸਭ ਤੋਂ ਬਰਿੰਦਰ ਸਿੰਘ ਦੀ ਮਾਰਕਟਾਈ ਹੋਈ ਆ ਵੀ ਉਹ ਕੰਨ ਦੇ ਕੱਚੇ ਹੋਣ ਕਰਕੇ ਹੀ ਹੋਊਗੀ ਮੈਂ ਕਿਹਾ ਸੀ ਤਾਂ ਵੀ ਮਾਫੀ ਬਖਸ਼ ਦਾਂਗੇ ਗੁਰੂ ਬਖਸ਼ ਦੇਣਗੇ ਉਹਨਾਂ ਨੂੰ ਜੀ ਪਰ ਉਹ ਆਪਣੀ ਜਿੱਦ ਤੇ ਅੜੇ ਹੋਏ ਆ ਵੀ ਅਸੀਂ ਮਾਫੀ ਮੰਗ ਨਹੀਂ ਸਕਦੇ ਤੈਨੂੰ ਬਾਹਰ ਭੇਜ ਸਕਦੇ ਆ ਜਾਂ ਤੈਨੂੰ ਪੈਸੇ ਦੇ ਸਕਦੇ ਆ ਤੇ ਪੈਸੇ ਜੇ ਲਗਭਗ 3-4 ਤਰ੍ਹਾਂ ਦੀਆਂ ਇਹ ਪਾਰਟੀਆਂ ਨੇ ਜਿਹੜੇ ਮੈਨੂੰ ਪੈਸੇ ਦੀ ਆਫਰਾਂ ਕਰਦੇ ਨੇ ਉਹ ਲੱਖਾਂ 'ਚ ਵੀ ਕਰਨ ਲੱਗ ਜਾਂਦੇ ਨੇ ਕਰੋੜਾਂ 'ਚ ਵੀ ਕਰਨ ਲੱਗ ਜਾਂਦੇ ਨੇ ਫਿਰ ਡਰਾਉਣ ਧਮਕਾਉਣ ਵੀ ਲੱਗ ਜਾਂਦੇ ਨੇ ਵੀ ਤੈਨੂੰ ਘਰ ਤੇ ਚੱਕ ਕੇ ਤੇਰੇ ਡੱਬੂ ਨੂੰ ਮਾਰ ਦੇਣਾ ਕਿਉਂਕਿ ਇੱਕ ਬਲਜਿੰਦਰ ਸਿੰਘ ਪ੍ਰਵਾਨਿਆ ਰਾਜਪੁਰੇ ਤੋਂ ਜੀ ਉਹਨੇ ਸ਼੍ਰੀ ਆਮ ਧਾਮ ਕੀ ਦਿੱਤੀ ਸੀਗੀ ਇਹ ਵੀ ਤੈਨੂੰ ਦੱਸਾਂਗੇ ਵੀ ਸਿੰਘਾਂ ਦੇ ਹੱਥਾਂ ਦੀ ਕਟਾਈ ਹੁੰਦੀ ਕੀ ਹੈ ਜੀ ਉਹਨੇ ਸਪੈਸ਼ਲ ਨੈੱਟ ਪੇਜ ਤੇ ਵੀਡੀਓ ਪਾਈ ਆ ਇਸ ਮਸਲੇ ਵਿੱਚ ਮੇਰਾ ਪ੍ਰਸ਼ਾਸਨ ਨੇ ਕੋਈ ਸਾਥ ਨਹੀਂ ਦਿੱਤਾ ਜੀ ਜਦ ਕਿ ਅਸੀਂ ਬੀੜ ਹਾਂ ਮੈਂ ਇਹ ਗੱਲ ਮਾਦਮੈਂ ਸ਼ਿਕਾਇਤ ਦਰਜ ਨਹੀਂ ਸੀਗੀ ਕਰਾਈ ਪਰ ਜਿਹੜੀਆਂ ਗੱਲਾਂ ਪ੍ਰਸ਼ਾਸਨ ਨੂੰ ਪਤਾ ਆਨਲਾਈਨ ਤਾਂ ਪ੍ਰਸ਼ਾਸਨ ਨੇ ਆਪਣੇ ਬਿਹੇਵ ਤੇ ਵੀ ਉਹ ਤੇ ਕੋਈ ਪਰਚਾ ਦਰਜ ਨਹੀਂ ਕੀਤਾ ਜਿਹੜਾ ਬੰਦਾ ਕਿ ਮੈਨੂੰ ਘਰ ਤੋਂ ਕੁੱਟਣ ਦੀਆਂ ਧਮਕੀਆਂ ਦਿੰਦਾ ਸੀਗਾ ਸ਼੍ਰੀ ਆਮ ਜੀ ਵੀ ਤੈਨੂੰ ਘਰ ਤੇ ਵੱਢ ਕੇ ਕੁੱਟਾਂਗੇ ਤੈਨੂੰ ਇਹ ਕਰਾਂਗੇ ਉਹ ਕਰਾਂਗੇ ਜਾਣੀ ਮੈਂ ਮੇਰਾ ਹੁਣ ਮੈਂ ਇੰਨਾ ਕੇ ਇਸ ਹਾਲਾਤ ਤੋਂ ਦੁਖੀ ਹਾਂ ਮੌਜੂਦਾ ਪੰਜਾਬ ਤੋਂ ਦੇਖੋ ਪ੍ਰਸ਼ਾਸਨ ਪ੍ਰਸ਼ਾਸਨ ਚ ਵੀ ਚੰਗੇ ਮਾੜੇ ਬੰਦੇ ਹੁੰਦੇ ਆ ਧਾਰਮਿਕ ਬਾਣਿਆਂ ਵਿੱਚ ਵੀ ਚੰਗੇ ਬਾਣੇ ਹੁੰਦੇ ਆ ਜਾਨੀ ਜਿਹਦਾ ਵੀ ਜੋਰ ਚੱਲਦਾ ਉਹ ਗਰੀਬ ਸਿੱਖ ਨੂੰ ਤਪਕਾਉਂਦਾ ਜੀ ਤਪਕਾਉਂਦਾ ਜੀ ਮੈਨੂੰ ਪ੍ਰਸ਼ਾਸਨ ਬੋਲੇ ਵੀ ਤਪਕਾਇਆ ਗਿਆ ਇਹ ਕਹਿ ਰਹੇ ਆ ਬਿਰਿੰਦਰ ਸਿੰਘ ਸਰਕਾਰੀ ਆ ਬਿਰਿੰਦਰ ਸਿੰਘ ਏਜੰਸੀਆਂ ਦਾ ਬੰਦਾ ਮੈਨੂੰ 100% ਸ਼ੋਅ ਕਰਨ ਦੀ ਲੋੜ ਨਹੀਂ ਮੈਨੂੰ 1% ਸ਼ੋਅ ਕਰ ਦੇਣ ਵੀ ਮੈਂ ਏਜੰਸੀਆਂ ਦਾ ਬੰਦਾ ਜਾਂ ਮੈਂ ਸਰਕਾਰੀ ਬੰਦਾ ਜੀ ਕਉਗੀ ਮੈਂ ਜੇ ਸਰਕਾਰੀ ਬੰਦਾ ਹਾਂ ਮੇਰਾ ਜਿਹੜਾ ਵੈਪਨ ਦਾ ਲਾਇਸੈਂਸ ਆ ਉਹ ਅਗਸਤ ਮਹੀਨੇ ਵਿੱਚ 2024 ਚ ਬਣਿਆ ਗਿਆ ਤੇ ਫੀਸ ਅਸੀਂ ਕਟਾਈ ਸੀਗੀ 2023 ਵਿੱਚ ਇਹ ਮਾਰਚ ਦੇ ਅਪ੍ਰੈਲ ਮਹੀਨੇ ਵਿੱਚ ਡੇਢ ਸਾਲ ਬਾਅਦ ਮੇਰਾ ਲਾਇਸੈਂਸ ਬਣਾਇਆ ਗਿਆ ਸਰਕਾਰ ਵੱਲੋਂ ਉਦਾਂ ਇਲਜ਼ਾਮ ਮੇਰੇ ਤੇ ਸਰਕਾਰੀ ਹੋਣ ਦੇ ਲੱਗ ਰਹੇ ਆ ਮੇਰੇ ਦੋਸਤਾਂ ਦੀ ਜਾਨ ਨੂੰ ਖਤਰਾ ਸਾਡੇ ਹੁਣ ਪ੍ਰਸ਼ਾਸਨ ਨੇ ਚਾਰ ਜਾਂ ਪਤਾ ਨਹੀਂ ਪੰਜ ਲਾਇਸੈਂਸ ਸਾਡੇ ਬਣੇ ਆ ਜੇ ਪੰਜਵਾਂ ਸਾਡਾ ਪੈਂਟਿੰਗ ਹੈ ਜੀ ਉਹ ਵੀ 2 ਸਾਲ ਦੇ ਬਕਵਾ ਬਤ ਬਾਅਦ ਨਾ ਪ੍ਰਸ਼ਾਸਨ ਪੂਰਾ ਖੁੱਲ੍ਹ ਕੇ ਸਾਥ ਦੇ ਰਿਹਾ ਨਾ ਜਿਹੜੇ ਜਥੇਦਾਰਾਂ ਕਾਲਤਾਖਰ ਸਾਹਿਬ ਦੇ ਸੀ ਆਪਣੀ ਇੱਕ ਸੰਸਥਾ ਸਾਡੀ ਸਰੂਚ ਅਦਾਲਤਾ ਗੁਰਸਿੱਖੀ ਨਾਤੇ ਮੈਂ ਕਾਲਤਾਖਰ ਸਾਹਿਬ ਨੂੰ ਮੰਨਦਾ ਸੀ ਮੰਨਦਾ ਹਾਂ ਤੇ ਮੰਨਦਾ ਰਹੂੰਗਾ ਪਰ ਜਿਹੜੇ ਉੱਥੇ ਦੇ ਜਥੇਦਾਰਾਂ ਉਹਨਾਂ 'ਚ ਮੇਰਾ ਕੋਈ ਵਿਸ਼ਵਾਸ ਨਹੀਂ ਰਿਹਾ ਗਿਆ ਜੀ ਕਿਉਂਕਿ ਉਹਨਾਂ ਬੰਦਿਆਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਹੈ ਜਿਹੜਾ ਇਸ ਸਮੇ ਮੌਜੂਦਾ ਉੱਥੇ ਜਥੇਦਾਰ ਅਗਵੀਰ ਸਿੰਘ ਆ ਉਹ ਜਥੇਦਾਰ ਅਗਵੀਰ ਸਿੰਘ ਜੀ ਆ ਜਿਹੜੇ ਉਹ ਪਹਿਲਾਂ ਨੰਦਪੁਰ ਸਾਹਿਬ ਦੇ ਜਥੇਦਾਰ ਸੀਗੇ 2022 ਵਿੱਚ ਕਲਾਰਾ ਪਿੰਡ ਚਮਕੌਰ ਸਾਹਿਬ ਮਰੰਡਾ ਰੋਡ ਤੋਂ ਉਹ ਇੱਕ ਗਰੀਬ ਸਿੱਖ ਜਿਹੜਾ ਅਮਤਧਾਰੀ ਸੀਗਾ ਜੀ ਉਹਦੇ ਕੇਸਾਂ ਵਿੱਚ ਤਿੰਨ ਮੁੰਡਿਆਂ ਨੇ ਪਿੰਡਦਿਆਂ ਨਹੀਂ ਆਂਡੇ ਮਲਤੇ ਸੀਗੇ ਹੋਲੀ ਦੇ ਬਹਾਨੇ ਵੀ ਅਸੀਂ ਹੋਲੀ ਮਨਾ ਰਹੇ ਹਾਂ ਜੀ ਤੇ ਉਹਦੇ ਕੇਸਾਂ ਦੀ ਬੇਅਦਬੀ ਹੋਈ ਕੇਸਾਂ 'ਚ ਆਂਡੇ ਪਾਏ ਗਏ ਦਸਤਾਰ ਦੀ ਬੇਅਦਬੀ ਹੋਈ ਅਸੀਂ ਉਹ ਮੈਨੂੰ ਚਲੋ ਕਲਾਰਾ ਪਿੰਡ ਤੋਂ ਫੋਨ ਆਇਆ ਮੇਰਾ ਜਾਣਕਾਰ ਵੀ ਰਸੀਗਾ ਵੀ ਬਰੰਦਰ ਐ ਇਦਾਂ ਗੱਲ ਹੋ ਗਈ ਕਿਉਂਕਿ ਮੈਂ ਆਪਣੇ ਇਲਾਕੇ ਵਿੱਚ ਜੇ ਕਿਸੇ ਨਾਲ ਸਾਥ ਦੰਣਾ ਤਾਂ ਸੱਚ ਦੇ ਝੂਠ ਦੇ ਬੇਵਦੀ ਦੰਣਾ ਬਸ ਮੇਰੀ ਇੱਕ ਗਲਤੀ ਏ ਆ ਜ਼ਿੰਦਗੀ ਦੀ ਅਸੀਂ ਕੰਮ ਕਰਕੇ ਸੋਸ਼ਲ ਮੀਡੀਆ ਤੇ ਸ਼ੋਅ ਨਹੀਂ ਜੀ ਕਰਦੇ ਹੈਗੇ ਤੇ ਇਹਨਾਂ ਦਾ ਕੰਮ ਆ ਵੀ ਕੰਮ ਕਰ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਣਾ ਜਦੋਂ ਕੰਮ ਹੋ ਗਿਆ ਤਾਂ ਇਹਨਾਂ ਨੇ ਉਦੋਂ ਵੀ ਗੱਲਾਂ ਨੂੰ ਚਾਰ ਚੰਦ ਲਾ ਕੇ ਅੱਗੇ ਆਪਣੇ ਆਪ ਨੂੰ ਹਾਈਲਾਈਟ ਕਰਦੇ ਆ ਅਸੀਂ ਉਹ ਚੀਜ਼ਾਂ ਤੋਂ ਥੋੜਾ ਬਚਦੇ ਰਹੇ ਆ ਇਹੀ ਸਾਡਾ ਗਨਾਏ ਜੀ ਕਿ ਤਨ ਅਕਾਦੇਮੇ ਆਪਣਾ ਗਨਾਜ ਵੀ ਸੁਧਾਰਨ ਦੀ ਕੋਸ਼ਿਸ਼ ਕਰੂੰਗਾ ਵੀ ਇਹਨਾਂ ਦੀ ਰੀਸ ਹੁਣ ਉਦਾਂ ਹੀ ਕਰਕੇ ਦਿਖਾਉਣੀ ਹੈ ਵੀ ਜੇ ਤੁਸੀਂ ਕੰਮ ਕਰਦੇ ਤਾਂ ਸਿੱਖੀ ਕੱਲੀ ਤੁਹਾਡੇ ਮੋਢਿਆਂ 'ਤੇ ਨਹੀਂ ਖੜੀ ਹੈਗੀ ਸਿੱਖੀ ਹਰੇਕ ਗੁਰੂ ਸਿੱਖ ਦੇ ਮੋਢੇ 'ਤੇ ਖੜੀ ਹੈ ਜਿਹੜਾ ਸੱਚਾ ਇਨਸਾਨ ਹੈ ਜੀ ਉਹ ਚਾਹੇ ਸਿੱਖਾ ਮੁਸਲਮਾਨ ਹਿੰਦੂ ਸਾਈ ਬੋਧੀ ਜੋ ਵੀ ਆ ਜਿਹੜਾ ਵੀ ਪ੍ਰਮਾਤਮਾ ਨੂੰ ਮੰਨਦਾ ਉਹ ਚੰਗੇ ਬੰਦਿਆਂ ਦੇ ਸਰਤੀ ਸ੍ਰਿਸ਼ਟੀ ਖੜੀ ਆ ਆ ਜਿਨ੍ਹਾਂ ਨੂੰ ਇੰਸਟਾਗ੍ਰਾਮ ਫੇਸਬੁੱਕ ਤੇ ਮੜਾ ਜਾ ਧਰਮ ਦੇ ਠੇਕੇਦਾਰ ਹੋਣ ਦਾ ਭਲੇਖਾ ਪੈ ਚੁੱਕਿਆ ਜਾਂ ਉਹ ਪਰਮਾਨੰਦੇ ਨੂੰ ਭਲੇਖਾ ਪੈ ਚੁੱਕਿਆ ਆਪਣਾ ਜਾਂ ਅਮਰਤਪਾਲ ਮੈਰੋ ਨੂੰ ਪ੍ਰੇਖਿਆ ਪੈ ਚੁੱਕਿਆ ਜਾਂ ਜਿਹੜਾ ਮਨਿੰਦਰ ਸਿੰਘ ਐਨ ਜੀਓ ਵਾਲਾ ਸਾਡੇ ਨੂਰਪੁਰ ਦੇ ਵੇਦੀਆਂ ਟਾਂ ਪਿੰਡ ਦਾ ਉਹਨੂੰ ਵੀ ਪ੍ਰੇਖਾ ਹੋ ਗਿਆ ਵੀ ਗਰੀਬਾਂ ਦੀ ਮਦਦ ਨਹੀਂ ਕਰਦਾ ਪਤਾ ਨਹੀਂ ਪ੍ਰਮਾਤਮਾ ਗਰੀਬਾਂ ਨੂੰ ਮਾਰੇ ਰਿਹਾ ਜੀ ਇਹ ਜਿਹੜਾ ਮੇਰੇ ਨਾਲ ਬੇਰਾ ਬੈਠਾ ਹੈ ਹਰਵਿੰਦਰ ਸਿੰਘ ਆ ਜੀ ਇਹਦਾ ਪਿੰਡ ਟਿੱਪਾ ਟੱਪੜੀ ਹੈ ਜੀ ਹਰਵਿੰਦਰ ਸਿੰਘ ਉਰਫ ਚਲੋ ਪਿਆਰ ਨਾਲ ਕੱਚਾ ਨਾਮ ਇਹਦਾ ਚਰਨਾ ਬਾਬਾ ਜੀ ਵੀ ਪਿਆਰ ਨਾਲ ਕਹਿੰਦੇ ਨੇ ਇਸ ਬੰਦੇ ਨੂੰ ਮਨਿੰਦਰ ਸਿੰਘ ਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜੀ ਤੇ ਜਾਤ ਪਾਤ ਵਾਲੀ ਇੰਨੀ ਇੱਕ ਗਲਤ ਸ਼ਬਦਾਵਲੀ ਬੋਲੀ ਹੋਈ ਆ ਸਾਨੂੰ ਵੀਡੀਓ ਸੁਣਾਉਣ ਲੱਗੇ ਵੀ ਸ਼ਰਮ ਆ ਰਹੀ ਆ ਪਰ ਜੇ ਸਾਡੀ ਮਜਬੂਰੀ ਬਣ ਗਈ ਤਾਂ ਅਸੀਂ ਸੰਕਤਾਂ ਨੂੰ ਉਹ ਵੀ ਸੁਣਾ ਦਾਂਗੇ ਜੀ ਇਹ ਇਸ ਬੰਦੇ ਨੇ ਹਰਵਿੰਦਰ ਸਿੰਘ ਨੇ ਮਨਿੰਦਰ ਸਿੰਘ ਤੇ ਨਾਂ ਰਲ ਕੇ ਅਮਰਤਪਾਲ ਮੈਰੋ ਦੇ ਨਾਂ ਰਲ ਕੇ ਇਹ ਬੁੱਤ ਤੋੜੇ ਸੀਗੇ ਦਰਬਾਰ ਸਾਹਿਬ ਇਕੱਠਿਆਂ ਨੇ ਕਟਾਈ ਖਾਧੀ ਆ ਇਕੱਠਿਆਂ ਨੇ ਜੀਲਾਂ ਦੇਖੀਆਂ ਪੰਜ ਬੰਦੇ ਨੇ ਰਲ ਕੇ ਕੰਮ ਕਰਿਆ ਹੋਵੇ ਦੋ ਬੰਦੇ ਫੋਰਚੂਨਰ ਨੇ ਡੈਂਬਰ ਆਇਆ ਜਾਂ ਘੁੰਮਦੇ ਹੋਣ ਜੀ ਗੱਡੀਆਂ ਚ ਕੌਮ ਕੌਮ ਤੇ ਪੈਸੇ ਨਾਲ ਤੇ ਇਹਦਾ ਪਿਓ ਅੱਜ ਵੀ ਦਿਹਾੜੀ ਕਰਦਾ ਤੇ ਮੇਰਾ ਖੁਦ ਦਿਹਾੜੀ ਕਰਦਾ ਜੀ ਆਪਣੀ ਕਿਰਤ ਕਮਾਈ ਹੈ ਡ్రਾਈਵਰੀ ਦਾ ਕੰਮ ਕਰਦਾ ਸੀਗਾ ਖੇੜ ਮੋਹਾਲੀ ਵਿੱਚ ਜਦੋਂ ਇਹਨੇ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਰੋਪੜ ਪ੍ਰਸ਼ਾਸਨ ਕੋਲ ਜੀ ਤੇ ਉਹ 10-15 ਬੰਦੇ ਲੈ ਕੇ ਤੇ ਫਲੈਟ 'ਚ ਆ ਗਿਆ ਉਸ ਦੇ ਕੋਲ 45 ਬੋਰ ਦਾ ਅਸਲਾ 315 ਪੰਪ ਐਕਸ਼ਨਾਂ ਗੰਨਾ ਹੈਗੀਆਂ ਉਹਦੀਆਂ ਬਣੀਆਂ ਹੋਈਆਂ ਜੀ ਤੇ ਮੈਨੂੰ ਇਹ ਨਹੀਂ ਪਤਾ ਉਹ ਬਣ ਕਿਹੜੇ ਉਹਦੇ ਵਿੱਚ ਗਈਆਂ ਕਿਉਂਕਿ ਉਹਦੇ ਪਰ ਨਜਾਇਜ਼ ਅਸਲੇ ਦਾ ਇੱਕ ਪਰਚਾ ਵਿਚਾਰ ਤੇ ਇਨ ਕੋਰਟ 'ਚ ਚੱਲਦਾ ਸੀਗਾ ਜੀ ਹੁਣ ਚਲੋ ਪ੍ਰਸ਼ਾਸਨ ਵਿੱਚ ਚੰਗੇ ਮਾੜੇ ਅਧਿਕਾਰੀ ਹੁੰਨੇ ਆ ਉਹ ਉਹਨੇ ਅਸਲ ਆਪਣਾ ਪੈਸੇ ਦੇ ਕੇ ਬਣਵਾਇਆ ਜਾਂ ਕਿਹੜੀ ਰਾਜਨੀਤਿਕੇ ਪਹੁੰਚ ਨਾਲ ਬਣਵਾਇਆ ਉਹ ਉਹ ਜਾਣਦਾ ਜਾਂ ਬਣਾਉਣ ਵਾਲੇ ਜਾਣਦਾ ਇਹਦੀ ਦਤੀ ਹੋਈ ਦਰਗਾਸਤਪੁਰ ਕੋਈ ਕਾਰਵਾਈ ਨਹੀਂ ਹੋਈ ਉਹ ਸਾਡੀ ਦਰਗਾਸਤ ਇਦਾਂ ਹੀ ਬੰਦ ਹੋ ਗਈ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਦੀ ਆਰਟੀਈ ਪਾ ਰਹੇ ਹਾਂ ਜੀ ਐਸਐਸਪੀ ਦਫਤਰ ਜੀ ਚਲੋ ਉੱਥੇ ਹੁਣ ਜਿਹੜੇ ਨਵੇਂ ਐਸਐਸਪੀ ਸਾਹਿਬ ਆਏ ਆ ਆਪਣੇ ਗੁਲਜੀਤ ਸਿੰਘ ਖਰਾਨਾ ਜੀ ਉਹ ਚਲੋ ਹਰੇਕ ਦੀ ਗਰੀਬ ਦੀ ਸਭ ਦੀ ਗੱਲਬਾਤ ਸੁਣਦੇ ਸਾਨੂੰ ਹਜੇ ਉਹਨੂੰ ਮਿਲਣ ਦਾ ਸਮਾਂ ਨਹੀਂ ਜੀ ਮਿਲਿਆ ਹੈਗਾ ਹੁਣ ਅਸੀਂ ਇਹਨਾਂ ਦਾ ਕੇਸ ਦੁ ਤੇ ਉਸ ਬੰਦੇ ਨੇ ਜਦੋਂ ਉਹਨੂੰ ਧਮਕੀਆਂ ਦਿੱਤੀਆਂ ਇਹਦੇ ਗਨ ਪੁਆਇੰਟ ਤੇ ਉਹਨੂੰ ਕਿਹਾ ਕਿ ਵੀ ਪਰਚਾ ਵਾਪਸ ਲੈ ਲਾ ਤੇ ਮੁੜ ਕੇ ਇਸ ਬੰਦੇ ਦੀ ਆਪਣੀ ਜਿਹੜੀ ਕਿਰਤ ਕਮਾਈ ਦਾ ਸਾਧਨ ਸੀਗਾ ਇਹਦਾ ਉਹ ਵੀ ਛੁੱਟ ਗਿਆ ਜੀ ਇਹਨੂੰ ਨੌਕਰੀ ਤੇ ਕੱਢ ਦਿੱਤਾ ਗਿਆ ਵੀ ਤੇਰੇ ਕੋਲ ਤਾਰੇ ਬੰਦੇ ਤੈਨੂੰ ਧਮਕਾਉਣ ਆਉਂਦੇ ਐ ਇਦਾਂ ਕਰਨ ਆਉਂਦੇ ਆ ਇਹਦੀ ਕਿਰਤ ਕੇ ਇਹਦੇ ਕੋਲ ਇੱਕ ਬੇਟੀ ਹੈ ਛੋਟੀ ਭਚੰਗਣ ਜੀ ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਉਹਨੂੰ ਤੇ ਹੱਡੀ ਜੋਤੇ ਕਰਕੇ ਕਰਦਾ ਜੀ ਕਦੇ ਕਿਸੇ ਨਾਲ ਚਲੇ ਗਿਆ ਕਦੇ ਕਿਸੇ ਨਾਲ ਚਲੇ ਗਿਆ ਕੰਮ ਇਕੱਠਿਆਂ ਨਹੀਂ ਕੀਤੇ ਸੀਗੇ ਜੀ ਉਹ ਚਾਹੇ ਕਿਸ ਕਾਨੂੰਨ ਦੀ ਨੀਗਾ ਵਿੱਚ ਚੰਗੇ ਆ ਜਾਂ ਮਾੜੇ ਆ ਉਹ ਬਾਤ ਦੀ ਹੈ ਵਿਚਾਰੀਆਂ ਨਾ ਇਕੱਠੇ ਨਹੀਂ ਜੀਦਾ ਕਟੀਆਂ ਜੋ ਚਲੋ ਸਜ਼ਾ ਬਣਦੀ ਸੀਗੀ ਦੁਨਿਆਵੀ ਤੌਰ ਤੇ ਜੀ ਉਸ ਚੀਜ਼ ਦੀ ਉਹ ਬੰਦੇ ਨੇ 15 ਲੱਖ ਦੀ ਫੋਰਚਨਰ ਖਰੀਦੀ ਪਹਿਲਾਂ ਜੀ ਇਹਨਾਂ ਨੂੰ ਝੂਠ ਬੋਲ ਕੇ ਜੀ ਤੇ ਉਹ ਧਰਮ ਦੇ ਮੈਂ ਇਹ ਕਹਿਣਾ ਚਾਹੁੰਦਾ ਜਿਹੜੇ ਪੁਲਿਸ ਦੇ ਮਾੜੇ ਇਨਸਾਨ ਆ ਜੀ ਉਹ ਪੁਲਿਸ ਦੀ ਵਰਦੀ ਵਿੱਚ ਲੋਕਾਂ ਦਾ ਸ਼ੋਸ਼ਣ ਕਰਦੇ ਆ ਜੀ ਜਿਹੜੇ ਧਰਮ ਦੇ ਬਾਣੇ ਵਿੱਚ ਲੋਕ ਆ ਉਹ ਧਰਮ ਦੇ ਬਾਣੇ ਵਿੱਚ ਗਰੀਬ ਸਿੱਖਾਂ ਦਾ ਸ਼ੋਸ਼ਣ ਕਰਦੇ ਆ ਸ਼ੋਸ਼ਣ ਕਿਸ ਤਰੀਕੇ ਨਾਲ ਹੋ ਰਿਹਾ ਅਮਰਤਪਾਲ ਮੈਰੋ ਨੂੰ ਪਤਾ ਲੱਗ ਗਿਆ ਵੀ ਸਾਡਾ ਜਿਹੜਾ ਕੇਸ ਵਾਰਾ ਮਨੇ ਹਰਵਿੰਦਰ ਸਿੰਘ ਕਦੇ ਇਹਨੂੰ ਮਾਪੇਂ ਦੀਆਂ ਗਾਲਾਂ ਕੱਢੀਆਂ ਗਈਆਂ। ਉਹ ਤੁਹਾਨੂੰ ਇਸ ਰਿਕਾਰਡਿੰਗ ਤੁਹਾਨੂੰ ਉੱਪਰ ਸਾਰੇ ਪ੍ਰੈਸ ਨੂੰ ਦੇ ਦਾਂ ਕਿ ਤੁਸੀਂ ਚਲਾ ਵੀ ਦਿਓ ਜੀ ਉਹ। ਤੇ ਵੀ ਐਦਾਂ ਗੱਲਬਾਤ ਹੋਈ ਹੈ ਜੀ ਹਨਾ ਤੇ ਉਸ ਬੰਦੇ ਨੇ ਕੀ ਕੀਤਾ ਉਹਨੇ ਸਿੱਧੀ ਗੱਲ ਨਹੀਂ ਕਹੀ ਮਨਿੰਦਰ ਨੂੰ ਕਿਉਂਕਿ ਪੈਸਾ ਸਭ ਤੋਂ ਵੱਡੀ ਜਾਤ ਆ ਤੇ ਪੈਸੇ ਹੀ ਸਭ ਤੋਂ ਵੱਡੀ ਸ਼ਕਤੀ ਆ। ਉਹਨੂੰ ਇਹ ਆ ਵੀ ਮੈਂ ਇਹਦੇ ਗਰੀਬ ਕਰਕੇ ਜੇ ਮਨਿੰਦਰ ਨਾਲ ਬਗਾਵਤ ਦੀ ਉਹ ਮੇਰਾ ਨੁਕਸਾਨ ਨਾ ਕਰ ਦੇਵੇ। ਦੋਨੇ ਆਪਸ ਵਿੱਚ ਅਮੀਰ ਬੰਦੇ ਆ ਜੀ ਤੇ ਗਰੀਬ ਵਿੱਚ ਪੀਸਿਆ ਜਾਂਦਾ ਇਸ ਗੱਲ ਦੇ ਵਿੱਚ ਜੀ। ਉਹਨੇ ਇਹਨੂੰ ਕਿਹਾ ਵੀ ਤੂੰ ਆਪਣਾ ਨਾ ਇੱਕ ਫੇਸਬੁੱਕ ਤੇ ਮੇਰੀ ਸਟੋਰੀ ਪਾ ਦੇ ਉਹ WhatsApp ਤੇ ਲਿਖ ਕੇ ਪਾਤੀ ਵੀ ਤੂੰ ਇਹ ਕਹਿ ਦੇ ਵੀ ਜਿਹੜਾ ਮਨਿੰਦਰ ਸਿੰਘ ਆ ਵੀ ਉਹ ਪ੍ਰਧਾਨ ਕੀ ਦਾ ਭੁੱਖਾ ਇਨਸਾਨ ਹੈ ਜੀ ਵੀ ਫਿਰ ਮੈਂ ਤੇਰੇ ਕੇਸ 'ਚ ਵੜ ਜੂਗਾ ਇਨਡਾਇਰੈਕਟਲੀ ਸਿੱਧਾ ਮੈਂ ਉਹਦੇ ਨਾਲ ਬੈਂਸ ਨਹੀਂ ਸਕਦਾ ਇਹਨੇ ਇਹ ਸਿੱਧਾ ਸਾਫ਼ ਸਪਸ਼ਟ ਬੰਦਾ ਜੋ ਇਹਦੇ ਗੱਲ ਦਿਲ ਵਿੱਚ ਆ ਇਹਦੇ ਮੂੰਹ ਤੇ ਜੀ ਕਿਉਂਕਿ ਜੇ ਆਪਾਂ ਕਹੀਏ ਕਿਸੇ ਦਾ ਸਾਥ ਐਵੇਂ ਨਹੀਂ ਦਿੱਤਾ ਜਾਂਦਾ ਹੁੰਦਾ ਵੀ ਇਹ ਮੈਨੂੰ ਪੈਸੇ ਦੇ ਕੇ ਬੁਲਾ ਲੂਗਾ ਜਾਂ ਮੈਂ ਇਹਨੂੰ ਪੈਸੇ ਦੇ ਲਾਲਚ 'ਚ ਬੁਲਾ ਲਿਆ ਸਾਡਾ ਗੁਰਸਿੱਖੀ ਨਾਲ ਤੇ ਪਿਆਰ ਆ ਅਸੀਂ ਬਹੁਤ ਪੁਰਾਣੇ ਜਾਣਦੇ ਆ ਕਈ ਸਾਲਾਂ ਤੋਂ ਨਾ ਇੱਕ ਦੂਜੇ ਨੂੰ ਤੇ ਇਹਨੇ ਸੋਧਾ ਮਨ ਉਹਨੂੰ ਕਰਤਾ ਮਨਾ ਮੈਰ ਨੂੰ ਅਮਰਤਪਾਲ ਨੂੰ ਕਹਿੰਦਾ ਫਿਰ ਜੇ ਤਾ ਮੇਰਾ ਸਾਥ ਤੇ ਜਣਾ ਸਿੱਧਾ ਦੇ ਪਰ ਆ ਚੁੱਫਤ ਚ ਲੱਕੀਆਂ ਜੀ ਨਾ ਕਰ ਵੀ ਮੈਂ ਤੇਰੀ ਪਹਿਲਾਂ ਪੋਸਟ ਪਾਉਂਗਾ ਤੂੰ ਫਿਰ ਮੇਰੇ ਨਾਲ ਆਉਂਗਾ ਇਹਨੇ ਮਨਾ ਕਰਤਾ ਕਹਿੰਦਾ ਮੈਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ ਮੈਂ ਆਪਣੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੂੰਗਾ ਵੀ ਜਿਹੜਾ ਬੰਦਾ ਧਰਮ ਦਾ ਬਾਣਾ ਪਾ ਕੇ ਜਾਤ ਪਾਤ ਵਰਤੀ ਮੇਰੀ ਮਾਂ ਭੈਣ ਨੂੰ ਗਾਲ੍ਹਾਂ ਕੱਢਦਾ ਕਦੋਂ ਨੂੰ ਮਾਪੇ ਦੇਖ ਲੂੰਗਾ ਉਹ ਚਾਹੀ ਸੀ ਕਾਨੂੰਨ ਦੇ ਤਰੀਕੇ ਨਾਲ ਦੇਖੀਏ ਚਾਹੀਏ ਉਹ ਤੇ ਪਰ ਪੰਚਾਇਤ ਕਰਾਈ ਹੈ ਇਹ ਨਾ ਜੀ ਵੀ ਇਹਨੂੰ ਇਹਨੇ ਆਪਣਾ ਗੁੱਸਾ ਕਨੇ ਪਾਲ ਰਿਹਾ ਜੀ ਅੰਦਰ ਵਿਚ ਉਹ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ ਜੀ ਉਦੋਂ ਤੁਹਾਨੂੰ ਪਤਾ ਪਿੱਛੇ ਜਿਹੇ ਅਮਰਤਪਾਲ ਨੇ ਮਹਿਰੂਨ ਇੱਕ ਹੋਰ ਢੋਂਗ ਜਾਰ ਰਚਾਇਆ ਤਾਂ ਨਾਨਕ ਸਰ ਵਾਲਾ ਹਨਾ ਜੀ ਉੱਥੇ ਸਾਡਾ ਕਿਤੇ ਨਾ ਕਿਤੇ ਜਿਹੜਾ ਲੱਖਾ ਬਾਬਾ ਜੀ ਉਹਨਾਂ ਨਾਲ ਵੀ ਅਸੀਂ ਦਿਲ ਤੋਂ ਦੁਖੀ ਆ ਵੀ ਜਿਹੜੇ ਇਨਸਾਨ ਨੇ ਬਾਬਾ ਅਨੰਦ ਸਿੰਘ ਜੀ ਮਹਾਪੁਰਸ਼ਾਂ ਵਰੀ ੱਡੀ ਗੱਲ ਤੋਂ ਸ਼ਬਦਾਵਰੀ ਬੋਲਣ ਦੀ ਕੋਸ਼ਿਸ਼ ਕਰੀ ਹੋਵੇ ਜਾਂ ਉਸ ਨਾਨਕ ਸਰ ਜਿਹੜਾ ਸਿਫਤੀ ਦਾ ਘਰ ਅਸੀਂ ਅੱਜ ਵੀ ਕਹਿੰਦੇ ਹਾਂ ਤੇ ਪਹਿਲਾਂ ਵੀ ਕਹਿੰਦੇ ਸੀਗੇ ਵੀ ਅਸੀਂ ਸਾਰੇ ਸੰਤਾਂ ਮਹਾਪੁਰਸ਼ਾਂ ਦੀ ਦਿਲ ਤੋਂ ਇੱਜ਼ਤ ਕਰਦੇ ਹਾਂ ਅਸੀਂ ਉਹਨਾਂ ਦੀ ਚੁੱਤੀ ਸਮਾਨ ਵੀ ਨਹੀਂ ਹੈਗੇ ਉਹਨੇ ਐਦਾਂ ਜਿਉ ਸਟੰਟ ਤਾਂ ਜੇਕਰ ਜਥੇਦਾਰ ਬਬਲਬੀਰ ਸਿੰਘ ਜੀ ਜਾਂ ਹੋਰ ਵੀ ਨਿਹੰਗ ਸਿੰਘ ਜਥੇਵੰਤੀ ਆ ਉਹਤੇ ਕੋਈ ਸਖਤ ਐਕਸ਼ਨ ਲੰਨੀ ਆ ਠੀਕ ਆ ਹਰੇਕ ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਪ੍ਰਸ਼ਾਸਨ ਦਾ ਬਾਣਾ ਪਾ ਕੇ ਵੀ ਲੋਕੋ ਗਲਤ ਆ ਜੀ ਧਰਮ ਦਾ ਬਾਣਾ ਪਾ ਕੇ ਵੀ ਲੋਕੋ ਗਲਤ ਆ ਹੁਣ ਗਲਤੀ ਕਰੇ ਕੋਈ ਐਸਐਚਓ ਲੈਵਲ ਦਾ ਬੰਦਾ ਜਾਂ ਡੀਐਸਪੀ ਲੈਵਲ ਦਾ ਬੰਦਾ ਆਪਾਂ ਉਥੇ ਡੀਏ ਆਈਜੀ ਨੂੰ ਮਾੜਾ ਕਹੀਏ ਉਹ ਸਾਡੀ ਇੱਕ ਉਹ ਹੋਊਗੀ ਵੀ ਸਾਡੀ ਕੋਈ ਨਿੱਜੀ ਰੰਜਿਸ਼ ਹੋਊਗੀ ਬੀਡੀਆਈਜੀ ਨਾਲ ਜੀ ਨਾ ਤਾਂ ਉਥੇ ਆਪਾਂ ਨੂੰ ਐਸਐਚਓ ਨੂੰ ਹੀ ਮਾੜਾ ਕਹਿਣਾ ਚਾਹੀਦਾ ਡੀਐਸਪੀ ਨੂੰ ਮਾੜਾ ਕਹਿਣਾ ਚਾਹੀਦਾ ਜੀ ਤੇ ਹੁਣ ਮੇਰੇ ਨਾਲ ਮੈਂ ਇੱਕ ਗੱ ਨੀ ਪਰ ਉਸ ਬੰਦੇ ਨੇ ਨਾਨਕ ਸਰ ਅਨੰਦ ਨਹੀਂ ਗੱਲ ਪਤਾ ਕੀ ਹੈ ਜੀ ਤੂੰ ਪਾਲ ਦੀ ਪਾਰਟੀ ਦੀ ਗੱਲ ਕੀਤੀ ਹੈ ਨਾ ਹਾਂਜੀ ਪਾਰਟੀ ਦੀ ਵੀ ਫਿਰ ਕੰਮ ਕਰਾ ਹਾਂਜੀ ਉਹ ਤਾਂ ਕਰਨੀ ਬੰਦਾ ਜਿਹੜਾ ਜਿਹੜੀ ਤਿੰਨ ਨਾ ਨਹੀਂ ਪਰ ਇੱਕ ਬੰਦਾ ਬਾਬਾ ਜੀ ਦੇਖੋ ਇਹਨਾਂ ਦਾ ਨਾ ਕੋਈ ਮਸਲਾ ਹੋ ਗਿਆ ਅਮਰਤਪਾਲ ਮੈਰੋ ਉਹ ਬੰਦਾ ਹੈ ਜੇਕਰ ਉਹਨੂੰ ਮਾਰੇ ਤਾਂ ਕਿਸੇ ਪਤਾ ਲੱਜੇ ਵੀ ਬੰਬੇ ਕਿਸੇ ਨੇ ਕੋਈ ਧੀ ਭੈਣ ਦੇ ਮਸਲੇ ਦੀ ਗੱਲ ਹੈ ਜਾਂ ਕੋਈ ਹੋਰ ਮਸਲਾ ਉਹ ਜਹਾਜ਼ ਚੜ੍ਹ ਕੇ ਬੰਬੇ ਨੂੰ ਚਲੇ ਜਾਂਦਾ ਹੈ ਉਹ ਆਪਣੀ ਉਹਦੀ ਨਿੱਜੀ ਤਾਂ ਉਹਦੀ ਕੋਈ ਉਹ ਕਮਾਈ ਹੈ ਨਹੀਂ ਸੰਕਟ ਦੇ ਤੇ ਪੈਸੇ ਨਾ ਮੇਰੀ ਬੇਨਤੀ ਸੁਣਿਓ ਮੇਰਾ ਪਿੰਡ ਚਮਕੌਰ ਸਾਹਿਬ ਉਹ ਮੋਗਾ ਸਾਡਾ ਕਿੰਨਾ ਕੁ ਫਰਕ ਆਪਸ ਵਿੱਚ ਨਹੀਂ ਜੇਕਰ ਉਹਨੇ ਸੱਚ ਝੂਠ ਦਾ ਕੋਈ ਨਤਾਰਾ ਕਰਨਾ ਸੀਗਾ ਉਹ ਮੈਨੂੰ ਚਮਕੌਰ ਸਾਹਿਬ ਭਰਉਂਦਾ ਮੇਰੇ ਨਾਲ ਸੰਪਰਕ ਕਰਦਾ ਮੈਂ ਉਹਨੂੰ ਮਹਾਰਾਜ ਦੀ ਹਿਜੂਰੀ 'ਚ ਮੈਨੂੰ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕੋਈ ਬਹੁਤ VIP ਬੰਦਾ ਹਾਂ ਅਬ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਵੀ ਮੈਂ ਆਪਣੇ ਪਿੰਡ ਤੇ ਰਹਿੰਦਾ ਜੀ ਜਾਂ ਚਮਕੌਰ ਸਾਹਿਬ ਹੁੰਦਾ ਮੈਨੂੰ ਫੇਰ ਵੀ ਜਿੱਥੇ ਮਰਜ਼ੀ ਮਹਾਰਾਜ ਦੀ ਹਿਜੂਰੀ ਵਿੱਚ ਆ ਕੇ ਬੁਲਾ ਲਿਓ ਵੀ ਬਰਿੰਦਰ ਸਿੰਘ ਤੂੰ ਸੱਚਾ ਜਾਂ ਝੂਠਾ ਉਹ ਮੇਰੇ ਵੱਲ ਕਦੇ ਨਹੀਂ ਆਇਆ ਕਿਉਂਕਿ ਉਹਨੂੰ ਸੱਚਾਈ ਦਾ ਪਤਾ ਵੀ ਬਰਿੰਦਰ ਸਿੰਘ ਸੱਚਾ ਹੈ ਵੀ ਮੈਂ ਜੇ ਤੋ ਕੁਲ ਗਿਆ ਤਾਂ ਮੇਰੀ ਉੱਥੇ ਬੇਇੱਜ਼ਤੀ ਹੋਊਗੀ ਫਿਰ ਮੈਂ ਚਲੋ ਮੈਨੂੰ ਹੁਣ ਹੁਣ ਐਮਪੀ ਬਣੀ ਆ ਜੀ ਉਹ ਹੁਣ ਮੈਂ ਖੰਡੂਰ ਸਾਹਿਬ ਵਾਲਿਆਂ ਸੰਗਤਾਂ ਨੂੰ ਕੀ ਮਾਰਾ ਥੋੜੀ ਕਹਾਂਗਾ ਪਰ ਮੈਂ ਇੱਕ ਗੱਲ ਖੰਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਦਾ ਤੁਸੀਂ ਮੈਨੂੰ ਖੰਡੂਰ ਸਾਹਿਬ ਕਿਸੇ ਵੀ ਇਤਿਹਾਸਕ ਗੁਰੂ ਘਰ ਚ ਕਿਤੇ ਵੀ ਬੁਲਾ ਲਿਓ ਮਹਾਰਾਜ ਦੀ ਜੂਰੀ ਵਿੱਚ ਮੇਰੇ ਤੋਂ ਪੁੱਛ ਲਿਓ ਕਿ ਕਿ ਉੱਥੇ ਮਾਵਾਂ ਨੇ ਇਹ ਕਹਿ ਕੇ ਵੋਟਾਂ ਪਾਈਆਂ ਵੀ ਜੇਕਰ ਸਾਡੀ ਵੋਟ ਪਾਉਣ ਨਾਲ ਕਿਸੇ ਮਾਂ ਦਾ ਪੁੱਤ ਬਾਹਰ ਆ ਜਾਵੇ ਕਿਉਂਕਿ ਮਾਂ ਚ ਇੱਕ ਮਮਤਾ ਹੁੰਦੀ ਆ ਵੀ ਚਲੋ ਕਿਹਦਾ ਤੂੰ ਪੁੱਤ ਬਾਹਰ ਆ ਜਾਊਗਾ ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਹਾਂ ਜਿਸ ਤੁਸੀਂ ਪੁੱਤ ਨੂੰ ਪੁੱਤ ਸਮਝਦੇ ਆ ਉਹ ਪੁੱਤ ਮਹਾਰਾਜ ਦੀ ਯੂਰੀ ਚ ਖੜ ਕੇ ਝੂਠ ਬੋਲਦਾ ਜੇਕਰ ਮੇਰਾ ਪਿਓ ਜਾਂ ਮੇਰਾ ਸਾਗਾ ਭੈਣ ਭਾਈ ਵੀ ਮਹਾਰਾਜ ਦੀ ਯੂਰੀ ਚ ਖੜ ਕੇ ਝੂਠ ਬੋਲੂਗਾ ਮੈਂ ਉਹਦੇ ਨਾਲ ਰਿਸ਼ਤਾ ਤੋੜਨ ਤੱਕ ਦਾ ਜੁਰਤ ਰੱਖਦਾ ਮਹਾਰਾਜ ਦੀ ਕਿਰਪਾ ਨਾਲ ਗੋਗੀ ਆਪਾਂ ਨੇ ਇਹ ਨਹੀਂ ਵੀ ਲੋਕ ਸਾਨੂੰ ਹੁਣ ਜਦੋਂ ਮੇਰੀ ਇਹ ਸਾਰੀ ਗੱਲਬਾਤ ਹੋਈ ਹੈ ਮੈਨੂੰ ਸਜ਼ਾਈ ਕਿਹਾ ਗਿਆ ਹਕੂਮਤ ਨੇ ਝੂਠਾ ਪਰਚਾ ਪਾਤਾ ਇਦਾਂ ਕਰਤਾ ਮੈਨੂੰ ਗੰਗੂ ਦੀ ਏਲਾਦ ਕਿਹਾ ਗਿਆ ਤਾਂ ਮੈਨੂੰ ਲੋਕਾਂ ਦੀ ਕੋਈ ਨਿੰਦਿਆ ਦੀ ਜਾਂ ਕੋਈ ਅਜੋਦੇ ਬਾਅਦ ਮੇਰੀ ਜਿਵੇਂ ਕੋਈ ਉਸਤਤ ਕਰੂਗਾ ਤਾਂ ਮੈਂ ਪ੍ਰਸ਼ਾਦਾ ਖਾਣਾ ਨਹੀਂ ਛੱਡ ਦੇਣਾ ਵੀ ਮੇਰੀ ਲੋਕਾਂ ਨੇ ਇੱਜ਼ਤ ਕਰਤੀ ਜਦੋਂ ਮੇਰੀ ਬੇਇੱਜ਼ਤੀ ਕਰਦੇ ਸੀਗੇ ਉਦੋਂ ਮੈਂ ਭੁੱਖਾ ਨਹੀਂ ਸੁੱਤਾ ਸੀ ਸਿੱਧੀ ਗੱਲ ਆ ਕਿ ਆਪਾਂ ਗੁਰੂ ਘਰ ਰਹੇ ਆ ਉੱਥੀ ਸੇਵਾ ਪਾਣੀ ਕਰਦੇ ਰਹੇ ਆ ਆਪਣੇ ਘਰਾਂ ਨਹੀਂ ਆ ਜੀ ਵੀ ਮੈਂ ਕਦੇ ਲੋਕਾਂ ਨੂੰ ਦੇਖ ਕੇ ਨਹੀਂ ਜਾਂਦਾ ਵੀ ਇੱਧਰ 10 ਲੱਖ ਬੰਦਾ ਖ ਮੈਂ ਸੱਚ ਬੋਲਦਾ ਹਾਂ ਚਾਹੇ ਮੈਨੂੰ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਕੋਈ ਮਾਰ ਜਵੇ ਮੈਂ ਜਿਹੜਾ ਸੱਚ ਬੋਲਣਾ ਆਪਣੇ ਗੁਰੂ ਨੂੰ ਮੁੱਖ ਰੱਖ ਕੇ ਬੋਲਣਾ ਕਿਸੇ ਨੂੰ ਮੁੱਖ ਰੱਖ ਕੇ ਨਹੀਂ ਬੋਲਣਾ ਆ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ ਕੋਈ ਵੀ ਬੰਦਾ ਮਹਾਰਾਜ ਦੀ ਜੂਰੀ 'ਚ ਖੜ ਕੇ ਗਏ ਦਵੇ ਵੀ ਬ੍ਰਿੰਦਰ ਨੂੰ ਮੈਂ 2 ਘੰਟੇ ਪਹਿਲਾਂ ਫੋਨ ਕਰਕੇ ਜਾਂ 4 ਘੰਟੇ ਪਹਿਲਾਂ ਫੋਨ ਕਰਕੇ ਮੈਂ ਪ੍ਰੈਸ ਕਾਨਫਰੰਸ ਕਰਾਈ ਆ ਪੀਸੀ ਦਾ ਮੈਂ ਮੁੱਦਾ ਕਿਉਂ ਦੱਸ ਦੱਸਤਾ ਕਿ ਐ ਐਸਜੀਪੀਸੀ ਦਾ ਦੇਖੋ ਜਿਹੜਾ ਉਹ ਗਿਆਨੀ ਰਘਵੀ ਮੈਂ ਇਹਨਾਂ ਦੀ ਗੱਲ ਕਹਿਣਾ ਚਾਹੁੰਦਾ ਜਿਹੜਾ ਉਹ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਆ ਜੀ ਉਹਨਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਵੀ ਉਸ ਇਨਸਾਨ ਨੇ ਜਦੋਂ ਜਥੇਦਾਰ ਸੀਗਾ ਅਨੰਦਪੁਰ ਸਾਹਿਬ ਉਹਨੇ ਛੋਟੇ ਵੀਰ ਦੀ ਕੇਸਾਂ ਦੀ ਬੇਅਦਬੀ ਦਾ ਜਿਹੜਾ ਫੈਸਲਾ ਸੀਗਾ ਉਹ 20000 ਚ ਕਰਵਾਤਾ ਸੀਗਾ ਉਹ 20000 ਚ ਹੋਇਆ ਕਿਵੇਂ ਜਿਹੜਾ ਸਾਨੂੰ 10-10000 ਉਹ ਪਰਿਵਾਰ ਨੂੰ ਡੰਡ ਲੱਗੇ ਸੀਗੇ ਉਹ ਬੀਬੀ ਨੇ ਕੀ ਕੀਤੀ ਚੋਥਤ ਚਲਾਕੀ ਸਭ ਵਿੱਚ ਹੁੰਦੀ ਆ ਪਰ ਆਪਾਂ ਨੂੰ ਚੋਥਤ ਚਲਾਕੀ ਪ੍ਰਮਾਤਮਾ ਅੱਗੇ ਨਹੀਂ ਕਰਨੀ ਚਾਹੀਦੀ ਚੋਥਤ ਉੱਥੇ ਬਣੋ ਜਿੱਥੇ ਸਾਹਮਣੇ ਵਾਲਾ ਬੰਦਾ ਚੋਥਤ ਜਤਾ ਰਹੀ ਕਰੇ ਠੀਕ ਆ ਗੁਣ ਸਭ ਚੋਂ ਨਹੀਂ ਚੰਗੇ ਮਾੜੇ ਪਰ ਸਾਹਮਣੇ ਬੰਦਾ ਦੇਖ ਕੇ ਮਾੜੀ-ਮੋਟੀ ਲਿ ਉਸ ਬੰਦੇ ਨੇ ਕੀ ਕੀਤਾ ਜਦੋਂ ਬੰਦੇ ਉਹਨਾਂ ਦੇ ਕੇਸਾਂ ਦੀ ਬਦਤਮੀ ਹੋਈ ਹੋਈ ਹੈ ਧੰਨਾਂ ਦੀ ਉਹ ਕਹਿੰਦੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਲਾ ਸਕਦੇ ਹੈਗੇ ਵੀ ਇਹ ਬੰਦੇ ਅਮਰਤਧਾਰੀ ਨਹੀਂ ਹੈਗੇ ਵੀ ਤਾਕਤਾਂ ਤੇ ਜਿਹੜੀ ਗੁਰੂ ਮਰਿਆਦਾ ਸਿੱਖ ਇਤਿਹਾਸ ਦੀ ਮਰਿਆਦਾ ਵੀ ਉੱਥੇ ਅਮਰਤਧਾਰੀ ਬੰਦੇ ਨੂੰ ਸਜ਼ਾ ਦਿੱਤੀ ਜਾ ਸਕਦੀ ਹੈ ਕਹਿੰਦੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ ਹੈਗੇ ਕਹਿੰਦੇ ਐਂ ਕਰੋ ਤੁਸੀਂ 20000 ਰੁਪਏ ਵਾਪਸ ਘਰ ਤੇ ਲੈ ਕੇ ਜਾਣਾ ਤੁਸੀਂ ਇਹਦੇ ਵਿੱਚ ਇੱਕ ਕੋਰ ਕਮੇਟੀ ਸ਼ਰਮਣੀ ਆਪਣਾ ਗੁਰਦਾਰਾ ਗੁਰਦਾਰਾ ਪ੍ਰੰਧਕ ਕਮੇਟੀ ਦੇ ਅਜਮੇਰ ਸਿੰਘ ਖੇੜਾ ਜੀ ਵੀ ਵਿੱਚ ਸੀਗੇ ਜੀ ਤੋ ਉਹਨਾਂ ਦੀ ਗੱਡੀ ਦੇ ਵਿੱਚ ਬੈਠ ਕੇ ਉਹ ਬੀਬੀ ਆਈ ਆ ਮਰੰਡੇ ਤੋਂ ਜਿਨ੍ਹਾਂ ਦੇ ਪੁੱਤ ਤੇ ਕੇਸਾਂ ਵਿੱਚ ਆਂਡੇ ਮਲਣ ਦਾ ਦੋਸ਼ ਲੱਗਿਆ ਹੋਇਆ ਤਾਂ ਜੀ ਇੱਥੇ ਸ਼ਰੋਮਣੀ ਕਮੇਟੀ ਕੋਰ ਕਮੇਟੀ ਦੇ ਮੈਂਬਰ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਬੀਬੀ ਤੂੰ ਕੱਲੀ ਆ ਤੇਰੇ ਪੁੱਤ ਤੇ ਦੋਸ਼ ਲੱਗਿਆ ਇਹਨੇ ਕੇਸਾਂ ਦੀ ਬੇਅਦਵੀਂ ਕਰੀ ਆ ਆਂਡਾ ਮਲ ਕੇ ਠੀਕ ਆ ਹੁਣ ਜਦੋਂ ਉਹਦੇ ਗਾਣੇ ਇੱਕ ਜ਼ਿੰਮੇਵਾਰੀ ਵਾਲਾ ਬੰਦਾ ਇਹਨੂੰ ਗੱਡੀਆਂ 'ਚ ਬਿਠਾ ਕੇ ਲੈ ਕੇ ਆਊਗਾ ਅਸੀਂ ਆਪਣੇ ਮੋਟਰਸਾਈਕਲਾਂ ਤੇ ਗਏ ਆ ਯਾਨੀ ਉੱਥੇ ਸਾਨੂੰ ਇਹ ਲੱਗਿਆ ਜਿਵੇਂ ਵੀ ਅਸੀਂ ਔਰ ਇਹ ਕੇਸਗੜ੍ਹ ਸਾਹਿਬ ਆ ਕੇ ਕੋਈ ਗੁਨਾਹ ਕਰ ਲਿਆ ਹੋਵੇ ਤੋ ਉਹਨਾਂ ਦੇ 20000 ਪਿੱਛੇ ਜਿਹੜਾ ਇੱਕ ਉਹਨਾਂ ਚੋ ਮਜਬੀ ਪਰਿਵਾਰ ਚੋਂ ਸੀਗੀ ਬੀਬੀ ਉਹ ਗਰੀਬ ਪਰਿਵਾਰ ਚੋਂ ਸੀਗੀ ਹਨਾ ਜਿਹਦੇ ਪੁੱਤ ਨੇ ਆਂਟੀ ਮਲੇ ਤੇ ਉਹ ਮਾਂ ਨੇ ਦਾ ਹੱਥੇ ਜੋੜ ਤੇ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ ਜੀ ਮੈਂ ਲੋਕਾਂ ਦੇ ਭਾਂਡੇ ਮਾਜ ਕੇ ਉਹਨੇ ਘਰ ਦਾ ਗੁਜ਼ਾਰਾ ਕਰਦੀ ਆ ਤੁਸੀਂ ਇਹਨੂੰ ਜਿਹੜੀ ਸਜਾ ਜਣੀਆਂ ਦੇ ਦਿਓ ਮੈਂ ਕੁਛ ਨਹੀਂ ਬੋਲ ਸਕਦੀ ਮੇਰੇ ਕੋਲ ਪੈਸੇ ਨਹੀਂ ਹੈਗੇ ਉਹ ਗਰੀਬ ਨੇ ਵਿਚਾਰੀ ਨੇ ਇਹੀ ਗੱਲ ਕਹਿਣੀ ਸੀਗੀ ਮਾਂ ਨੇ ਦੁਖੀ ਹੋ ਕੇ ਤੇ ਬਾਅਦ ਚੋ ਕਹਿੰਦੇ ਅਸੀਂ ਇਹਨਾਂ ਦੀ ਅਰਦਾਸ ਵੀ ਨਹੀਂ ਕਰ ਸਕਦੇ ਇਹਨਾਂ ਦੀ ਸਜਾ ਵੀ ਨਹੀਂ ਲਾ ਸਕਦੇ ਪੈਸੇ ਲੈ ਕੇ ਆਕਣੇ ਆਪਣੇ ਦੋ ਮੁਲਾਜ਼ਮ ਸ਼ਰੂਮਨੀ ਕਮੇਟੀ ਤੇ ਫਿਰ ਦੋ ਮਲਾਜਮ ਫੇਰ ਭੇਜੇ ਕਹਿੰਦੇ ਧਿਆਨ ਰੱਖਿਓ ਕਿ ਤੇਨਾਂ ਨੂੰ ਸਰੋਪਾਣਾ ਪਾ ਦੇਣਾ ਅਰਦਾਸੀਏ ਉੱਥੇ ਵੀ ਵੱਧ ਪੈਸੇ ਦੇਖ ਕੇ ਉਹ ਫੇਰ ਮਲਾਜਮ ਭੇਜੇ ਫੇ ਕਹਿੰਦੇ ਧਿਆਨ ਰੱਖਿਓ ਕਿ ਤੇ ਇਹਨਾਂ ਦੀ ਅਰਦਾਸ ਵੀ ਨਾ ਕਰਦੇਓ ਜਾਨੀ ਉਹਨਾਂ ਨੇ ਇੱਕ ਪੈਸੇ ਗੋਲ ਕੇ ਵਿੱਚ ਪਵਾਉਣ ਦੇ ਮਾਰਿਆ ਨੇ ਉਹ 20000 ਪਿੱਛੇ ਇੱਕ ਗੁਰੂ ਘਰ ਦੀ ਮਰਿਆਦਾ ਜੀ ਝੱਜੀਆਂ ੜਾਤੀਆਂ ਜਿਹਦੇ ਵਿੱਚ ਗਿਆਨੀ ਰਕबीर ਸਿੰਘ ਸਾਡੇ ਸਾਹਮਣੇ ਬੈਠੇ ਸੀਗੇ ਹੁਣ ਉਹਦੇ ਗਾਣੇ ਅਸਥਾਨ ਬਦਲੇ ਆ ਪਹਿਲਾਂ ਵੀ ਅਸਥਾਨ ਕੋਈ ਛੋਟਾ ਨਹੀਂ ਸੀਗਾ ਤਖਤ 시ੜੀ ਕੇਸਗੜ੍ਹ ਸਾਹਿਬ ਹੁਣ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਇਨਸਾਨ ਕੇਸਾਂ ਦੀ ਬੇਅਦਬੀ ਦਾ ਮੈਂ ਕਹੂੰਗਾ ਵੀ ਸਜ਼ਾ 20000 ਦੇ ਸਾਤਾ ਹੁਣ ਇਹਨਾਂ ਨੇ ਇੱਕ ਕੋਰ ਕਮੇਟੀ ਬਣਾਈ ਸੀਗੀ ਜੀ ਆਪਣੀ ਵੀ ਬਿਰਿੰਦੇ ਸਿੰਘ ਦੇ ਮਸਲੇ ਦੀ ਜਾਂਚ ਕਰੀ ਜਾਵੇ ਉਹ ਸੱਚੀ ਆ ਜਾਂ ਝੂਠੀ ਆ ਉਹ ਕਮੇਟੀ ਵਿੱਚ ਹਾਜ਼ਰ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ 'ਚੋਂ ਇੱਕ ਵੀ ਬੰਦਾ ਮੇਰੇ ਘਰ ਆਇਆ ਹੋਵੇ ਮੈਨੂੰ ਕਿਸੇ ਦਾ ਫੋਨ ਆਇਆ ਹੋਵੇ ਪਿਛਲੇ 2 ਸਾਲਾਂ 'ਚ ਜੀ ਮੇਰੇ ਕੋਲ ਤੱਕ ਕਿਸ ਨੇ ਪਹੁੰਚ ਨਹੀਂ ਕਰੀ ਜਿਵੇਂ ਮੈਨੂੰ ਤਾਂ ਕੋਈ ਦੁਸ਼ਮਣ ਹੁੰਦਾ ਜਾਂ ਮੈਂ ਪਾਕਿਸਤਾਨ ਤੋਂ ਆ ਕੇ ਰਹਿ ਰਿਹਾ ਜਾਂ ਮੈਂ ਵੀ ਇਹ ਧਰਤੀ ਜਾਂ ਪੰਜਾਬ ਦਾ ਪਛਿੰਦਾ ਹੈ ਨਹੀਂ ਜੀ ਕੱਲ ਨੂੰ ਮੇਰੀ ਫੋਟੋ ਕਿਸੇ ਕਾਂਗਰਸਈ ਬੰਦੇ ਨਾਲ ਕਿਸੇ ਅਕਾਲੀ ਦਰ ਨਾਲ ਕਿਸੇ ਭਾਜਪਾ ਨਾਲ ਕਿਸੇ ਵੀ ਪਾਰਟੀ ਨਾਲ ਲੀਕ ਆਊਟ ਹੋ ਗਈ ਮੈਨੂੰ ਇਹ ਨਾ ਕਹਿਣ ਬਰਿੰਦਰ ਸਿੰਘ ਤੂੰ ਆਏ ਹੋ ਗਿਆ ਜਾਂ ਤੂੰ ਬੋ ਹੋ ਗਿਆ ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਜਿਨੇ ਧੀ ਭੈਣ ਦੀਆਂ ਗਾਲਾਂ ਖਾਧੀਆਂ ਹੁਣ ਪੰਪਲ ਪ੍ਰੀਤ ਨੇ ਇਹ ਗੱਲ ਮੈਨੂੰ ਕਹੀ ਸੀਗੀ ਤੇਰੀ ਭੈਣ ਦਾ ਨੰਬਰ ਮੇਰੇ ਕੋਲ ਆ ਗਿਆ ਕੈਨੇਡਾ ਵਾਲੀ ਦਾ ਹੁਣ ਤੇਰਾ ਸੀ ਪਰਿਵਾਰ ਮਾਰੂਗਾ ਤੇ ਤੇਰੀ ਭੈਣ ਦਾ ਹਾਲ ਦੇਖੀਂ ਕੀ ਹੋਊਗਾ ਜਦੋਂ ਮੈਂ ਮਹਾਰਾਜ ਅਗਰਦਾਸ ਜੀ ਬੇਨਤੀ ਕਰਦਾ ਵੀ ਪੰਪਰ ਪ੍ਰੀਤ ਤੂੰ ਕੱਲਾ ਹੀ ਜੇਲ੍ਹ ਚੋਂ ਨਿਕਲੇ ਆ ਮੈਂ ਕੱਲਾ ਹਾਂਗਾ ਤੂੰ ਕੱਲਾ ਆ ਜੀ ਜਿਵੇਂ ਨਿਪਟਰੀ ਹੋਊਗੀ ਆਪਾਂ ਦੋਨੇ ਦੇਖ ਲੈਾਂਗੇ ਮੈਂ ਤੈਨੂੰ ਦੱਸੂਗਾ ਵੀ ਤੇਰੀ ਭੈਣ ਦੀ ਇੱਜ਼ਤ ਹੁੰਦੀ ਕੀ ਆ ਹਰਵਿੰਦਰ ਸਿੰਘ ਆ ਇੱਕ ਗੁਰਸਿੱਖੀ ਨਾਂ ਤੇ ਮੇਰਾ ਭਰਾਏ ਮੇਰਾ ਕੋਈ ਸਗਾ ਭਰਾ ਨਹੀਂ ਇਹਨੂੰ ਮਰਿੰਦਰ ਸਿੰਘ ਨੇ ਮਾਂ ਪੈਣ ਦੀਆਂ ਗਾਲਾਂ ਕੱਟੀਆਂ ਇਸ ਬਿਰਦੀ ਵੀ ਕੋਈ ਨਹੀਂ ਸੁਣ ਰਿਹਾ ਹੈਗਾ ਨਾ ਕੋਈ ਪਰਚਾ ਦਰਜ ਨਾ ਉਹ ਤੋਂ ਕੋਈ ਅਸਲੀ ਲਾਇਸੈਂਸ ਉਲਟਾ ਮੈਂ ਇਹਦੀ ਪੋਸਟਪਾਤ ਹੀ ਜੀ ਆਪਣੀ ਫੇਸਬੁੱਕ ਤੇ ਵੀ ਹਕਾਰਨੀ ਕਰਨਾ ਚਾਹੀਦਾ ਵੀ ਜਾਤ ਪਾਤ ਨਹੀਂ ਬੜੀ ਹੁੰਦੀ ਇਨਸਾਨ ਬੜਾ ਹੁੰਦਾ ਉਸ ਬੰਦੇ ਨੇ 15 ਤਰੀਕ ਨੂੰ ਤੇ 16 ਆ ਤਰੀਕ ਨੂੰ ਪਿਛਲੀ ਲੰਗੀ ਆਪਣੀ ਜਨਵਰੀ ਨੂੰ ਇੰਸਟਾਗ੍ਰam ਤੇ ਸਟੋਰੀ ਪਾਤੀ ਵੀ ਕੋਈ ਚਮਕੌਰ ਸਾਹਿਬ ਤੋਂ ਸੰਗਤ ਹੋਵੇ ਤਾਂ ਮੇਰੇ ਨਾਲ ਸੰਪਰਕ ਕਰੇ ਜਿਹੜਾ ਇੱਕ ਆਮ ਚਲੋ ਹੈਗੇ ਮੇਰੀ ਵੀਰ ਭਾਈਆਂ ਹਨਾ ਥੋੜਾ ਹੋਛੇ ਦਿਮਾਗ ਨਾਲ ਚੱਲਦੇ ਉਹ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਸਿੱਖੀ ਚੰਗੀ ਲੱਗਦੀ ਆ ਗਰਾਊਂਡ ਲਾਈਫ ਦੀ ਨਹੀਂ ਚੰਗੀ ਲੱਗਦੀ ਜਿਹੜੇ ਬੰਦੇ ਚਮਕੌਰ ਸਾਹਿਬ ਤੋਂ ਬਾਬਾ ਜੀ 30 ਕਿਲੋਮੀਟਰ ਦੂਰ ਵੀ ਰਹਿੰਦੇ ਸੀ ਨਾ ਉਹਨਾਂ ਨੇ ਵੀ ਮਨਿੰਦਰ ਨੂੰ ਕਮੈਂਟ ਕਰਦੇ ਬਾਬਾ ਜੀ ਅਸੀਂ ਚਮਕੌਰ ਸਾਹਿਬ ਤੋਂ ਹਈਆਂ ਜੀ ਹੁਕਮ ਕਰੋ ਹੁਕਮ ਕਰੋ ਉਹਨੇ ਲਗਭਗ 100 150 ਬੰਦੇ ਨੂੰ ਮੇਰੀਆਂ ਫੋਟੋਆਂ ਬਾਤੀਆਂ ਜੀ ਮੇਰਾ ਪਿੰਡ ਦੱਸਦਾ ਵੀ ਇਸ ਬੰਦੇ ਬਾਰੇ ਪਤਾ ਕਰੋ ਇਹ ਮੇਰੇ ਬਾਰੇ ਗਲਤ ਬੋਲਦਾ ਹੈ ਯਾਨੀ ਲਗਭਗ 150 ਨੌਜਵਾਨਾਂ ਨੂੰ ਉਹਨੇ ਮਿਸਕੈਟ ਵੀ ਇਸ ਬਾਰੇ ਪਤਾ ਕਰੂ ਹੁਣ ਜਿਹੜੇ ਬੰਦੂ ਨੂੰ ਮੇਰਾ ਪਿੰਡ ਪਤਾ ਲੱਗ ਗਿਆ ਉਹ ਕਿਸੇ ਦੇ ਨਾਨਕੇ ਮੇਰੇ ਪਿੰਡ ਕਿਸੇ ਦੇ ਦੋਸਤਾਂ ਕਿਸੇ ਦੇ ਕੋਸਾਂ ਉਹ ਸਾਰਿਆਂ ਨੇ ਮੇਰੇ ਪਿੰਡ ਰਾਤ ਨੂੰ ਹੀ ਫੋਨ ਕਰਤੇ ਵੀ ਤੁਹਾਡੇ ਪਿੰਡ ਦਾ ਬਰਿੰਦਰ ਸਿੰਘ ਕੌਣ ਆ ਵੀ ਸੰਤਾਂ ਮਨਿੰਦਰ ਸਿੰਘ ਐਨ ਜੀਓ ਵਾਲੇ ਬਾਬਾ ਜੀ ਵੀ ਸਾਨੂੰ ਉਹਨਾਂ ਨੇ ਫੋਟੋ ਭੇਜੀ ਆ ਵੀ ਪਤਾ ਨਹੀਂ ਉਹ ਕਿੱਡਾ ਕਿ ਸੱਚਾ ਇਨਸਾਨ ਆ ਕਿਉਂਕਿ ਘਰੇਲੂ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਬਹੁਤਾ ਸੱਚਾ ਸੁੱਚਾ ਬਣੇ ਜ਼ਰੂਰੀ ਨਹੀਂ ਵੀ ਅਸਲ ਜ਼ਿੰਦਗੀ ਜੀ ਵੀ ਸੱਚਾ ਹੋਵੇ ਜ਼ਰੂਰੀ ਨਹੀਂ ਵੀ ਉਹ ਮਾੜਾ ਵੀ ਹੋਵੇ ਮੈਂ ਇਹ ਨਹੀਂ ਕਹਿੰਦਾ ਆਪਾਂ ਲੋਕਾ ਕੀ ਕਰਦੇ ਆ ਸੋਸ਼ਲ ਮੀਡੀਆ ਤੇ ਬੰਦੇ ਨੂੰ ਦੇਖ ਕੇ ਉਹਨੂੰ ਰੱਬ ਸਮਝ ਲੈਂਦੇ ਆ ਤੇ ਸੋਸ਼ਲ ਮੀਡੀਆ ਤੇ ਉਹਦਾ ਕੋਈ ਮਾੜਾ ਪੱਖ ਦੇਖ ਕੇ ਉਹਨੂੰ ਮਾੜਾ ਸਮਝ ਲੈਂਦੇ ਆ ਕਿਉਂਕਿ ਮੈਂ ਖੁਦ ਅਮਰਤਪਾਲ ਦੀ ਇੰਨੀ ਕਿਉਂ ਸਪੋਰਟ ਕੀਤੀ ਆ ਸੋਸ਼ਲ ਮੀਡੀਆ ਤੇ ਬੇਸ ਤੇ ਹੀ ਤੇ ਉਸ ਚੀਜ਼ ਦਾ ਨਤੀਜਾ ਮੈਂ ਮਾਂ ਪੈਣ ਦੀਆਂ ਗਾਲਾਂ ਖਾ ਕੇ ਉਸ ਚੀਜ਼ ਦਾ ਨਤੀਜਾ ਮੈਂ ਘਟਾਈ ਖਾ ਕੇ ਉਤਾਰੀ ਆ ਜੋਦੂ ਨੂੰ ਮੈਂ ਨਿੱਜੀ ਤੌਰ ਤੇ ਬੰਦਾਂ ਨੂੰ ਪਰਖੇ ਹੈ ਨਾ ਵੀ ਬੰਦਾ ਮਾਰਕਟਾਈ ਕਰਕੇ ਵੀ ਤੇ 15 14 ਤਰੀਕ ਦੀ ਮਾਰਕਟ ਆਈ ਹੋਈ 15 ਤਰੀਕ ਦੀ ਕੋਈ ਐਫ ਆਈ ਆਰ ਦਰਜ ਹੋਈ 29 ਨੰਬਰ ਜੀ ਤੇ 17 ਪਤਨੀ 18 ਤਰੀਕ ਨੂੰ ਸ਼ੀਦભાઈ ਗਰਜੰਟ ਸਿੰਘ ਬੁੱਧ ਸਿੰਘ ਵਾਲਾ ਜੀ ਦਾ ਸ਼ੀਦੀ ਦਿਹਾੜਾ ਸੀਗਾ ਉਹਨਾਂ ਦੇ ਪਿੰਡ ਜੀ ਗਰਜੰਟ ਸਿੰਘ ਉੱਥੇ ਬੁੱਧ ਸਿੰਘ ਵਾਲਾ ਉਹ ਬੰਦਾ ਮਹਾਰਾ ਦੀ ਹਜੂਰੀ ਤੋਂ 10 ਜਾਂ 15 ਫੁੱਟ ਦੂਰ ਖੜਾ ਸੀਗਾ ਜਿਹੜਾ ਕਿ ਐਨ ਪੂਰਾ ਹੰਕਾਰ ਵਿੱਚ ਐਨ ਪੂਰਾ ਮਾਣ ਸ਼ਾਨ ਨਾਲ ਝੂਠ ਬੋਲ ਰਿਹਾ ਸੀਗਾ ਹਕੂਮਤ ਨੇ ਝੂਠਾ ਪਰਚਾ ਦਰਜ ਕਰਿਆ ਬਰਿੰਦਰ ਸਿੰਘ ਮੈਂਟਲੀ ਅਪਸੈਟ ਬੰਦਾ ਉਹ ਜਾਦਾ ਮੇਰੀ ਦਵਾਈ ਸ਼ੋਅ ਕਰ ਦੇਵੇ ਵੀ ਮੈਂ ਕਦੇ ਕੋਈ ਮੈਂਟਲੀ ਅਪਸੈਟ ਤੌਰ ਤੇ ਦਵਾਈ ਖਾਧੀ ਆ ਜਾਂ ਉਹ ਪਰਚਾ ਝੂਠਾ ਕਰ ਦੇਵੇ ਬੀ ਬਰਿੰਦਰ ਸਿੰਘ ਨੇ ਝੂਠਾ ਪਰਚਾ ਦਰਜ ਕਰਿਆ ਮੈਨੂੰ ਜਿਹੜੀ ਸਜ਼ਾ ਵੀ ਅਮਰਤਪਾਲ ਲਾਊਗਾ ਮੈਨੂੰ ਮਨਜ਼ੂਰ ਆ ਪਰ ਜਿਹੜੇ ਹੁਣ ਪੰਜਾਬ ਦੀ ਸੰਗਤ ਆ ਪੰਜਾਬ ਦੇ ਸਾਰੇ ਰਹਿਣ ਵਾਲੇ ਕੋਈ ਵੀ ਸਿੱਖ ਹਿੰਦੂ ਮੁਸਲਮਾਨ ਸਾਰੇ ਧਰਮਾਂ ਦੇ ਬੰਦੇ ਜੇ ਕਿਸੇ ਨੂੰ ਇਹ ਹੀ ਲੱਗਦਾ ਵੀ ਕੋਈ ਬਾਣਾ ਪਾ ਕੇ ਖਾਲਸਾ ਬਣ ਜਾਊਗਾ ਇਹ ਉਹਨਾਂ ਦਾ ਭੈਮ ਹੈ ਜੀ ਉਹਦੀ ਨਿੱਜੀ ਜ਼ਿੰਦਗੀ ਬਹੁਤ ਜ਼ੀਰੋ ਆ ਜਿਹੜਾ ਬੰਦਾ ਮਹਾਰਾਜ ਦੀ ਹਿਜੂਰੀ 'ਚ ਖੜ ਕੇ ਝੂਠ ਬੋਲ ਸਕਦਾ ਉਹ ਪੰਜਾਬ ਦਾ ਭਲਾ ਕਰੇ ਨਹੀਂ ਸਕਦਾ ਮੈਂ ਇੱਥੇ ਲਿਖ ਕੇ ਦੇਣ ਨੂੰ ਤਿਆਰ ਆ ਮੈਂ ਕਾਲਤਖਬ ਸਾਹਿਬ ਤੁਸੀਂ 2 3 4 ਘਟਨਾਵਾਂ ਦਾ ਜ਼ਿਕਰ ਕੀਤਾ ਉਹ ਸਾਰੀਆਂ ਹੀ ਤਕਰੀਬਨ ਪੁਰਾਣੀਆਂ ਹੈ ਪ੍ਰੈਸ ਕਾਨਫਰੰਸ ਤੁਸੀਂ ਅੱਜ ਕਰ ਰਹੇ ਹੋ ਰੀਸੈਂਟਲੀ ਤੁਹਾਨੂੰ ਕੋਈ ਫਰੈਟ ਆ ਜਾਂ ਅੱਜ ਦਾ ਸਮਾਂ ਕਿਉਂ ਚੁਣਿਆ ਗਿਆ ਪ੍ਰੈਸ ਕਾਨਫਰੰਸ ਕਰਦਾ ਤੁਹਾਡੀਆਂ ਜੰਨੀਆਂ ਦੇ ਘਟਨਾਵਾਂ ਸਾਰੀਆਂ ਪੁਰਾਣੀਆਂ ਹਨ ਹਾਂਜੀ ਪੁਰਾਣੀਆਂ ਜੀ ਇਹਨਾਂ ਮੁੱਦਾ ਇੰਸਟਾਗ੍ਰਾਮ 'ਤੇ ਪੋਸਟ ਨੂੰ ਲੈ ਕੇ ਅੱਜ ਦਾ ਨਹੀਂ ਨਹੀਂ ਮੈਂ ਦੱਸ ਦੜੀ ਜਿਹੜਾ ਮੇਨ ਮੁੱਦਾ ਮੇਰੇ ਮਨ 'ਚ ਸੀਗੀ ਗੱਲ 14 ਤ 5 ਸ਼ੇਧ 1 ਬਰਣੀ ਤਰੀਕ 1 ਜਨਵਰੀ ਨੂੰ ਪਾਰਟੀ ਦਾ ਐਲਾਨ ਕਰਤਾ ਸੀਗਾ ਮੈਨੂੰ ਇਹ ਸੀਗਾ ਵੀ ਸੋਸ਼ਲ ਮੀਡੀਆ ਤੇ ਝੂਠੀਆਂ ਸੱਚੀਆਂ ਖਬਰਾਂ ਬਹੁਤ ਫੈਲਦੀ ਰਹਿਣੀਆਂ ਵੀ ਕਿਉਂ ਨਾ 14 ਤਰੀਕ ਦਾ ਇੰਤਜ਼ਾਰ ਕਰਿਆ ਜਾਵੇ ਵੀ ਪਾਰਟੀ ਸੱਚੀ ਐਲਾਨ ਕਰ ਦੇ ਜਾਂ ਕਿਹੜੇ ਕਿਹੜੇ ਬੰਦੇ ਉਹਦੇ ਵਿੱਚ ਜਾਨਣ ਆ ਕਿਉਂਕਿ ਬੰਦੇ ਦੇ ਚਿਹਰੇ ਦੇਖਣੀ ਵੀ ਜ਼ਰੂਰੀ ਆ ਤੇ ਜਿਹੜੇ ਇਹਨਾਂ ਨਾਲ ਸਪੋਰਟ ਕਰਦੇ ਆ ਇਸ ਪਾਰਟੀ ਦੀ ਉਹ ਚ ਖੁਦ ਦੇਖੋ ਇੱਕ ਸਗੀ ਭੈਣ ਹੁੰਦੀ ਐ ਇੱਕ ਧਰਮ ਦੀ ਭੈਣ ਹੁੰਦੀ ਆ ਮੈਂ ਧਰਮ ਦੀ ਭੈਣ ਨੂੰ ਸਗੀ ਭੈਣ ਨਾਲੋਂ ਵੱਧ ਦਾ ਦਰਜਾ ਦਿੰਦਾ ਜੇ ਮੇਰੀ ਅਮਰਤਪਾਲ ਨਾਲ ਲੜਾਈ ਹੋਈ ਸੀਗੀ ਉਹ ਮੇਰੀ ਧਰਮ ਦੀ ਭੈਣ ਸੀਗੀ ਉਹ ਅੱਜ ਤੱਕ ਮੈਂ ਮੀਡੀਆ 'ਚ ਹਾਈਲਾਈਟ ਨਹੀਂ ਕਰੀ ਕਿਉਂਕਿ ਜਿਹੜਾ ਭਰਾ ਹੋਊਗਾ ਕਦੇ ਆਪਣੀ ਭੈਣ ਨੂੰ ਸੋਸ਼ਲ ਮੀਡੀਆ ਤੇ ਜਾਂ ਇੱਕ ਨਾ ਹਾਈਲਾਈਟ ਨਹੀਂ ਕਰਾਂਦੋ ਕਿਉਂਕਿ ਉਹਦੀ ਇੱਜ਼ਤ ਮੇਰੀ ਇੱਜ਼ਤ ਆ ਆਪਣੀ ਭੈਣ ਦੀ ਤੇ ਜਿਹੜੇ ਸੰਦੀਪ ਕੌਰ ਨਾਲ ਹੀ ਮੇਰੇ ਭੈਣ ਆ ਉਹ ਵੀ ਮੇਰੇ ਧਰਮ ਦੀ ਭੈਣ ਆ ਆਪਣੇ ਭਾਜੀ ਸਰਵਜੀਤ ਸਿੰਘ ਨੇ ਐਮਪੀ ਜਿਹੜੇ ਫਰੀਦਕੋਟ ਤੋਂ ਉਹ ਮੇਰੇ ਭਾਜੀ ਲੱਗਦੇ ਨੇ ਜੀਜਾ ਜੀ ਰਿਸ਼ਤੇ ਵਿੱਚ ਦੀ ਗ੍ਰਿੰਦਰ ਸਿੰਘ ਮੇਰਾ ਭਰਾ ਲੱਗਦਾ ਰਾਜ ਵਾਲੇ ਪਿੰਡ ਤੋਂ ਜੀ ਉਹਨਾਂ ਨਾਲ ਮੇਰੇ ਪਰਿਵਾਰਕ ਸਬੰਧ ਸੀਗੇ ਬਹੁਤ ਪੁਰਾਣੇ ਸਾਲਾਂ ਪਤੀ ਗ੍ਰਿੰਦਰ ਸਿੰਘ ਨਾਲ ਮੇਰੇ ਸਬੰਧ 2015-16 ਦੇ ਜੁੜੇ ਹੁਣ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਭੈਣਾਂ ਨੂੰ ਆਪਣੇਆਂ ਨੂੰ ਵੀ ਭੈਣੇ ਤੁਹਾਡੀ ਕੀ ਮਜਬੂਰੀ ਬਣ ਗਈ ਤੁਸੀਂ ਅਮਰਤਪਾਲ ਨਾਲ ਦੇ ਪਰਿਵਾਰ ਦਾ ਸਾਥ ਕਿਉਂ ਲੱਤਾਂ ਕਿਉਂਕਿ ਤੁਹਾਡੇ ਪਰਿਵਾਰ ਨੂੰ ਚਲੋ ਉਹਨਾਂ ਦੇ ਪਰਿਵਾਰ ਨੂੰ ਕੀ ਮਾੜਾ ਕਹਿਣਾ ਲੈ ਵੀਆ ਚੰਗਾ ਕਹਿਣਾ ਲੈ ਵੀ ਉਹਨਾਂ ਨੇ ਹਨਾ ਅਸ਼ੀਤ ਭਾਈ ਪ੍ਰਾਂਤ ਸਿੰਘ ਜੀ ਨੇ ਆਪਣੇ ਜਿਹੜਾ ਕਾਲ ਤੱਕ ਸਾਦਾ ਬਦਲਾ ਲੱਤਾ ਸੀਗਾ ਜੀ ਉਹਨੂੰ ਕੋਈ ਚੀਜ਼ ਚੰਗਾ ਸਮਝਦਾ ਕੋਈ ਮਾੜਾ ਸਮਝਦਾ ਆਪਾਂ ਸਾਰਿਆਂ ਨੂੰ ਆਪਣੇ ਨਾਲ ਸਹਿਮਤ ਨਹੀਂ ਕਰ ਸਕਦੇ ਹੈਗੇ ਪਰ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਦੀ ਇੱਜ਼ਤ ਕਰਦੇ ਹਾਂ ਜੀ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਤੇ ਉਹਨਾਂ ਨੇ ਮੈਨੂੰ ਕੋਈ ਚਲੋ ਤਸੱਲੀ ਭਖਸ਼ ਜਵਾਬ ਨਹੀਂ ਦਿੱਤਾ ਇਹ ਵੀ ਕੋਈ ਨਹੀਂ ਪਰ ਇਹ ਆਪਾਂ ਇਸ ਬਾਰੇ ਵਿਚਾਰ ਕਰਾਂਗੇ ਜੀ ਹੁਣ ਉਹਨਾਂ ਦਾ ਆਉਣ ਵਾਲਾ ਫੈਸਲਾ ਕੀ ਆ ਕੀ ਨਹੀਂ ਕਿਉਂਕਿ ਜੇ ਮੈਨੂੰ ਭੈਣ ਨਹੀਂ ਜਾਂ ਭਾਈ ਸਰਦੂ ਸਿੰਘ ਨਹੀਂ ਮੈਨੂੰ ਅੱਜ ਵੀ ਕਹਿਣ ਕੱਲ੍ਹ ਨੂੰ ਵੀ ਕਹਿਣ ਵੀ ਸਾਡੇ ਉਰੇ ਆ ਕੇ ਜੋੜੇ ਝਾੜਦੇ ਛਰੇ ਬਾਜ਼ਾਰ ਵਿੱਚ ਮੈਂ ਉਹਨਾਂ ਦੇ ਜੋੜੇ ਝਾੜ ਸਕਦਾ ਉਹਨਾਂ ਦੇ ਪਿਤਾ ਜੀ ਦੀ ਸ਼ਿਦੀ ਕਰਕੇ ਤੇ ਜੇ ਅਮਰਤਪਾਲ ਮੈਨੂੰ ਕਹੇ ਤੂੰ ਮੈਥੋਂ 4 ਕਰੋੜ ਲੈ ਲੈ 10 ਕਰੋੜ ਲੈ ਲੈ ਮੈਂ ਉਸ ਪੈਸੇ ਚ ਤਾਂ ਫੈਸਲਾ ਕਰ ਹੀ ਨਹੀਂ ਸਕਦਾ ਜੀ ਫੈਸਲਾ ਹੋਊਗਾ ਤਾਂ ਫਰੀ ਵਿੱਚ ਹੋਊਗਾ ਤੇ ਹੋਊਗਾ ਜੀ ਅਕਾਲ ਤਖਤ ਸਾਹਿਬ ਤੇ ਆਪਣੀ ਗਲਤੀ ਮੰਨ ਕੇ ਕਿਉਂਕਿ ਉਹਨੂੰ ਲੱਖ ਬੰਦਾ 2 ਕਰੋੜ ਬੰਦੇ ਜਾਣਦੇ ਆ ਮੈਂ ਤਾਂ ਕਹੂੰਗਾ ਮੈਂ ਤਾਂ 4 ਜਾਣੇ ਜਾਣਦੇ ਆ ਜੀ ਅਸੀਂ 5 ਜਾਣੇ ਆਏ ਹਾਂ ਤਾਂ 5ੇ ਜਾਣਦੇ ਮੇਰੀ ਇਹਨਾਂ ਵਿੱਚ ਵੀ ਕੋਈ ਇੱਜ਼ਤ ਆ ਜੀ ਕਿਸੇ ਨੂੰ ਆਪਣੀ ਲੱਖਾਂ ਬੰਦਿਆਂ ਦੀ ਇੱਜ਼ਤ ਪਿਆਰੀ ਆ ਤੇ ਕਿਸੇ ਨੂੰ ਆਪਣੇ ਵੀਰ ਭਾਈਆਂ ਦੀ ਇੱਜ਼ਤ ਪਿਆਰੀ ਨਹੀਂ ਉਹਨਾਂ ਨੇ ਜਦੋਂ ਕਮੇਟੀ ਬਣਾਤੀ ਸੀ ਨਾ ਜੀ ਹਾਈਲਾਈਟ ਹੋ ਗਈ ਸੀ ਅਜੇ ਤਾਂ ਕਮੇਟੀ ਦਾ ਹੀ ਵੇਟ ਕਰੀ ਗਈ ਜੀ ਵੀ ਕਮੇਟੀ ਸਾਡੇ ਤੱਕ ਆਊਗੀ ਜੀ ਆਊਗੀ ਉਹਨਾਂ ਨੇ ਸਾਡੇ ਤੱਕ ਕਿ ਪਹੁੰਚ ਨਹੀਂ ਕੀਤੀ ਸਰਕਾਰ ਇਹ ਕੀ ਕਰੋਗੇ ਜੀ ਤਾਂ ਦਾਸ ਨੂੰ हां कर दंगा जी जरूर ਕਰਾਂਗੇ ਇਹਦੇ ਵਿੱਚ ਮੈਂ ਕੋਈ ਯਾਕੜਾਂ ਨਹੀਂ ਰੱਖੂੰਗਾ ਵੀ ਕਹਤੇ ਪਰ ਮੈਂ ਇਹ ਬੇਨਤੀ ਜ਼ਰੂਰ ਕਰੂੰਗਾ ਜੀ ਵੀ ਜਿਹੜਾ ਮੇਰਾ ਇਹ ਫੈਸਲਾ ਵੀ ਗਿਆਨੀ ਰਗਵੀਰ ਸਿੰਘ ਤੋਂ ਹਟ ਕੇ ਕੀਤਾ ਜਾਵੇ ਕਿਉਂਕਿ ਉਹ ਇਨਸਾਨ ਨੂੰ ਮੈਂ ਇਕਦਮ ਨਹੀਂ ਜਿਹੜਾ ਇਨਸਾਨ ਵਾਰ ਆਪਾਂ ਸਾਹਮਣੇ ਦੇਖ ਚੁੱਕੇ ਹੋਈਏ ਤੇ ਉਹ ਬੰਦੇ ਕੋਲ ਆਪਾਂ ਫੈਸਲਾ ਕਰਾਉਣ ਚਾਹੀਏ ਉਹ ਮੇਰਾ ਮਨ ਨਹੀਂ ਮੰਨਦਾ ਜੀ ਉਹਨਾਂ ਦੇ ਸਿੱਕਰ ਵੈਦ ਦਾ ਹੁਣ ਗੱਲ ਕੀਤੀ ਵੀ ਹੈ ਜਿਹੜਾ ਬੰਦਾ ਮਰਤਾਰੀ ਨਾਮ ਸਿੱਖ ਨਾਮਾ ਹਾਂਜੀ ਉਹ ਉਹਨੂੰ ਤਲਬ ਨਹੀਂ ਕਿੰਨਾ ਚਾਹ ਤਲਬ ਨਹੀਂ ਫਿਰ ਉਹ ਉਹ ਤੋਂ ਪੈਸੇ ਜਿਹੜੇ ਜ਼ਰੂਰੀ ਸੀਗੇ ਜੀ ਸਾਡੀ ਕਿੱਡੀ ਬੇਇਜ਼ਤੀ ਹੋਈ ਆ ਉਹ ਪਰਿਵਾਰ ਬਾਬਾ ਜੀ ਪੈਸੇ ਦੇ ਕੇ ਉਹ ਆਲੇ ਪੁਰਸੇ ਚ ਜਾ ਸਕਦੇ ਸੀ ਨਾ ਬਾਬਾ ਜੀ ਉਹ ਤੁਸੀਂ ਮੇਰੀ ਬੇਇਜ਼ਤੀ ਸੁਣਿਓ ਅਸੀਂ ਹੈਗੇ ਆ ਆਮ ਸਿੱਖ ਜੀ ਅਸੀਂ ਗਏ ਵੀ ਸਾਡੇ ਕਾਲ ਤਖਤ ਸਾਹਿਬ ਘੂਰ ਸਕਦੇ ਆ ਆਪਾਂ ਕੋਈ ਜਿਹੜੇ ਅਧਿਆਪਕ ਅੱਜ ਦੇ ਟਾਈਮ 'ਚ ਪੁਰਾਣੇ ਸਮੇਂ ਵਿੱਚ ਬੱਚੇ ਨੂੰ ਮੁਰਗਾ ਵੀ ਬਣਾ ਦਿੰਦੇ ਤੇ ਕੁੱਟ ਵੀ ਦਿੰਦੇ ਤੇ ਉਹਨੇ ਤਾਂ ਭਲੇ ਵਾਸਤੇ ਹੀ ਕਰਦੇ ਸੀ ਨਾ ਸਭ ਤੋਂ ਵੱਡੇ ਦੋਸ਼ੀ ਇਸ ਵਿੱਚ ਉਸ ਪਰਿਵਾਰਾਂ ਦੇ ਮਾਪੇ-ਪਾ ਜਿਨ੍ਹਾਂ ਨੂੰ ਇਹ ਲੱਗਦਾ ਵੀ ਅਸੀਂ 10000 'ਚ ਫੈਸਲਾ ਕਰ ਲਿਆ ਅੱਜ ਅੱਜ ਤਾਂ ਉਹਨਾਂ ਨੇ ਛੋਟੀ ਗਲਤੀ ਕੀਤੀ ਆ ਕੱਲ੍ਹ ਨੂੰ ਕਿਸੇ ਦੇ ਕੇਸਾਂ ਦੀ ਹੋਰ ਬਿਆਦਵੀ ਕਰਨਗੇ ਕਿ ਉਹ ਲੱਖ ਰੁਪਏ 'ਚ ਫੈਸਲਾ ਹੋ ਜਾਊਗਾ ਤੇ ਇਹ ਪੁੱਤ ਨੂੰ ਆਪ ਵੀ ਟੋਪਣਾ ਚਾਹੀਦਾ ਮਾਪੇ-ਪਾ ਨੂੰ ਠੀਕ ਹੈ ਨਾ ਜੀ ਉਹ ਉੱਥੇ ਸਾਨੂੰ ਇਹ ਲੱਗਿਆ ਜਿਵੇਂ ਉਹਨਾਂ ਨੇ 20000 ਦੇ ਕੇ ਸਾਡੇ ਸਿਰ 'ਤੇ ਨੂੰ ਲੱਤ ਕਮਾਤੀ ਤੇ ਉਹ ਦੋਸ਼ੀ ਹੋ ਕੇ ਵੀ ਐ ਚੌੜੇ ਹੋ ਕੇ ਸਾਡੇ ਸਾਹਮਣੇ ਨੂੰ ਨਿਕਰ ਜਾਣੀ ਅਸੀਂ ਮੁੜ ਕੇ ਆਪਣਾ ਫੈਸਲਾ ਉੱਥੇ ਲੈ ਕੇ ਜਾਣ ਬਾਰੇ ਸੋਚਣੇ ਹੀ ਮਜਬੂਰ ਹੋਗੇ